ਜਿਹਦੇ ਘਰ ਵਿੱਚ ਮਰਗਤ ਹੈ, ਕਿਸੇ ਗਰੀਬ ਕੋਲ ਪੈਸਾ ਹੈਗਾ ਨਹੀਂ ਹੈਗਾ, ਉਹ ਪੜੋਸੀਆਂ ਤੇ ਫੜ ਕੇ ਪੈਸੇ ਪਾਣੀ ਕਢਾਊਗਾ ਤਾਂ ਆਪਣੇ ਸ਼ਮਸ਼ਾਨ ਘਾਟ ਵਿੱਚ ਸਮਾਨ ਲੈ ਕੇ ਜਾਊਗਾ।
ਇਹ ਤਾਂ ਬਿਮਾਰੀ
ਧੱਕੇ ਆਉਨੇ ਆ ਜੀ, ਉਹ ਨਹੀਂ ਆਉਂਦੇ। ਹੁਣ ਜਿਹੜਾ ਕੋਈ ਉਹਦੇ ਵੋਟਾਂ ਨੂੰ ਆ ਗਿਆ, ਅਸੀਂ ਵੋਟ ਨਹੀਂ ਪਾਉਣੀ, ਅਸੀਂ ਤਾਂ ਸਿਰਫ ਲਾਠੀ ਚਾਰਜ ਕਰਨਾ ਪੈ ਜਾਵੇ ਚਾਹੇ।
ਕਦੀ ਆਏ ਸਰਪੰਚ ਸਾਹਿਬ ਨਾਲ ਕਦੀ ਗੱਲਬਾਤ ਕੀਤੀ ਇਸ ਸੰਬੰਧੀ ਵੀ ਉਹ ਕੀ ਕਹਿੰਦੇ ਨੇ?
ਹਾਂਜੀ, ਸਰਪੰਚ ਸਾਹਿਬ ਨਾਲ ਅਸੀਂ ਬਹੁਤ ਗੇਰੀ ਗੱਲ ਕਰੀਏ ਜੀ। ਜੇ ਕੋਈ ਮਰ ਜਾਂਦਾ ਤਾਂ ਵੀ ਕਹਿੰਦਾ ਪੈਸੇ ਦੇ ਕੇ ਪਾਣੀ ਕਢਾ ਲਓ, ਤੇ ਜੇਕਰ ਕਿਸੇ ਦੀ ਕੋਈ ਸ਼ਾਦੀ ਹੈ ਤਾਂ ਵੀ ਕਹਿੰਦਾ ਆਪਣੇ ਪੈਸੇ ਦੇ ਕੇ ਪਾਣੀ ਕਢਾ ਲਓ। ਮੇਰੇ ਹੱਥ ਖੜੇ ਨੇ ਜੀ।
ਨਹੀਂ, ਨਵੇਂ ਬਣਾਏ ਸੀ ਬਾਥਰੂਮ ਜੀ?
ਹਾਂਜੀ, ਨਵੇਂ ਬਣਾਏ ਜੀ।
ਅੱਛਾ, ਸਾਲ ਨਹੀਂ ਹੋਏ ਬਾਈ ਹਜੇ?
ਹਾਲ ਹੋਇਆ ਨਹੀਂ ਜੀ। ਆ ਦੇਖੋ ਜੀ ਕੀ ਹਾਲ ਹੋਇਆ ਬਾਈ, ਸਾਰਾ ਮਕਾਨ ਦਬ ਗਿਆ ਜੀ।
ਸਾਰੀਆਂ ਬਾਈ ਤਰੇੜਾਂ ਹੀ ਆਈਆਂ ਵੀ ਮਕਾਨ, ਨਵੇਂ ਮਕਾਨ ਤੇ
ਸਾਰੀਆਂ ਤਰੇੜਾਂ ਆਈਆਂ ਵੇ।
ਫਿਰ ਇਹਨੇ ਨੁਕਸਾਨ ਦੀ ਭਰਪਾਈ ਕੌਣ ਕਰੂਗਾ?
ਇਹ ਕਰੂੰਗਾ ਜਿਹੜਾ ਤਾਂ ਮਤਲਬ ਹੁਣ ਅੱਗੇ ਨੂੰ ਜੇ ਕੋਈ ਵੋਟਾਂ ਮੰਗਣ ਆ ਗਿਆ, ਅਸੀਂ ਕੋਈ ਕਿਸੇ ਵੋਟ ਨੂੰ ਦੇਣੀ ਤਾਂ ਉਰੇ ਹੱਥ ਬੰਨ੍ਹ ਰਹੇ ਤੇ ਤੁਹਾਡਾ ਸਾਰਾ ਨਿਕਾਸ ਹੋਊਗਾ। ਮੈਂ ਕਹਿੰਦਾ ਮੁੜ ਕੇ ਦੁਬਾਰੇ ਉਹਨੇ ਪਿੰਡ 'ਚ ਪੈਰ ਨਹੀਂ ਪਾਇਆ ਜੀ।
ਅੱਛਾ, ਮੈਡਮ ਅਨਮੋਲ ਗਗਨ ਮਾਨ ਇਸ ਪਿੰਡ ਆਏ ਆ?
ਇਹ ਆਏ ਤੇ ਜੀ, ਅਸੀਂ ਸਾਡਾ ਘਰ ਵੀ ਪਰੇ, ਅਸੀਂ ਬਾਰਿਸ਼ ਹੋ ਰਹੀ ਸੀ, ਮੀਂਹ ਪੈਂਦੇ ਸੀ, ਚੌਂਦਾ ਦਿਖਾਇਆ ਤਾ ਜੀ।
ਤੁਸੀਂ ਦਫ਼ਤਰ ਵਿੱਚ ਜਾਣਾ ਸੀ ਉਹਨਾਂ ਦੇ, ਉਹਨਾਂ ਨੂੰ ਕਹਿ ਕੇ ਆਉਣਾ ਸੀ ਵੀ ਤੁਸੀਂ ਸਾਡੇ ਪਿੰਡ ਆਏ ਸੀ।
ਸੁਣਵਾਈ ਨਹੀਂ ਹੋ ਰਹੀ ਜੀ, ਕੋਈ ਕੁਛ ਨਹੀਂ ਕਹਿ ਰਿਹਾ, ਕੋਈ ਕਹੋ ਨਹੀਂ ਕਰ ਰਹੇ।
ਭਾਜੀ, ਸਾਡਾ ਪਾਣੀ ਦਾ ਮਸਲਾ ਹੱਲ ਹੋਣਾ ਚਾਹੀਦਾ ਬਸ, ਹੋਰ ਕੀ ਜੀ। ਅਨਮੋਲ ਗਗਨ ਮਾਨ ਆ ਲਏ ਜੀ, ਸਭ ਨੂੰ ਟੋਬੇ ਦਿਖਾ ਲਏ ਜੀ, ਕੋਈ ਹੱਲ ਨਹੀਂ ਹੋਇਆ।
ਕੋਈ ਹੱਲ ਨਹੀਂ। ਟੋਬੇ ਦਾ ਪਾਣੀ ਘਰਾਂ ਦੇ ਵਿੱਚ, ਗਲੀਆਂ ਦੇ ਵਿੱਚ ਐ ਘੁੰਮ ਰਿਹਾ ਜਿਵੇਂ ਕਿਸ਼ਤੀਆਂ ਚਲਾਉਣ ਨੂੰ ਇਹ ਜਿਹੜੇ ਲੋਕ ਨੇ ਮਜਬੂਰ ਹੋ ਰਹੇ ਨੇ, ਤਾਂ ਉਸ ਨੂੰ ਲੈ ਕੇ ਉੱਪਰ ਤੈਰ ਰਹੇ।
ਮੇਰੀ ਤਾਂ ਜੀ 65 ਸਾਲ ਦੀ ਉਮਰ ਹੋ ਗਈ। ਜੇ ਸਹੀ ਗੱਲ ਪੁੱਛਦੇ ਆ, ਮੈਨੂੰ ਤਾਂ 30 ਸਾਲ 40 ਸਾਲ ਤਾਂ ਮੈਨੂੰ ਪਾਣੀ 'ਚ ਰਹਿੰਦੇ ਨੂੰ ਹੋ ਗਈ। ਜੇ ਅਸਲ ਗੱਲ ਪੁੱਛਾਂ, ਉਧਰ ਮੇਰਾ ਮਕਾਨ ਗਿਰਿਆ, ਸਭ ਨੂੰ ਪਤਾ, ਪਾਣੀ ਵੜਿਆ। ਇੱਧਰ ਮੈਂ ਉਹ ਨਵਾਂ ਮਕਾਨ ਬਣਾਇਆ ਜੇ, ਮੇਰਾ ਅਨਕੰਪਲੀਟ ਪਿਆ। ਇੱਧਰ ਮੈਂ ਬਣਾਇਆ, ਇੱਧਰ ਵੀ ਮੇਰਾ ਉਹੀ ਹਾਲ ਹੈ।
ਉਹਨਾਂ ਦੀ ਇੱਥੇ ਆਪਣਾ ਮਾਜਰੀ ਵਿਖੇ ਕੈਂਪ ਲਗਾਇਆ ਸੀ ਵੀ ਸਮੱਸਿਆਵਾਂ ਲਿਖਾਓ। ਸਭ ਤੋਂ ਪਹਿਲਾਂ ਆਪਾਂ ਨੇ ਕੋਈ ਵੀ ਪਿੰਡ ਦੀ ਹੋਰ ਸਮੱਸਿਆ ਨਹੀਂ ਲਿਖਾਈ ਹੋਈ, ਉਹਦੇ ਵਿੱਚ ਸਭ ਤੋਂ ਪਹਿਲਾ ਨੰਬਰ ਟੋਬੇ ਦੀ ਸਫਾਈ ਦਾ ਔਰ ਪਾਣੀ ਨੂੰ ਲੈ ਕੇ ਹੀ ਹੈ, ਕਿਉਂਕਿ ਸਾਨੂੰ ਤਾਂ ਖੁਦ ਪਤਾ 10 ਸਾਲ ਤੋਂ ਅਸੀਂ ਆਪ ਹੀ ਪਾਣੀ ਦੇ ਵਿੱਚ ਜੂਝ ਰਹੇ ਹਾਂ।
ਕਿੰਨੇ ਕਿੰਨੇ ਕੁ ਦਿਨ ਹੋ ਗਏ ਲਿਖਾਈ ਨੂੰ?
ਤਕਰੀਬਨ ਅੱਜ ਤੋਂ 3 ਕੁ ਮਹੀਨੇ ਪਹਿਲਾਂ ਕੈਂਪ ਲੱਗਿਆ ਸੀ।
3 ਕੁ ਮਹੀਨੇ। ਕੋਈ ਆਇਆ ਰਿਵਰਟ ਆਇਆ ਸਰਕਾਰ ਵੱਲੋਂ?
ਸਰ, ਕੁਝ ਨਹੀਂ ਆਇਆ ਉਹਦਾ ਤੇ
ਕੋਈ ਫੋਨ, ਕੋਈ ਮੈਸੇਜ, ਕੁਝ ਨਹੀਂ ਆਇਆ?
ਕੋਈ ਵੀ ਉਹਦਾ ਹੱਲ ਨਹੀਂ ਹੋਇਆ ਜੀ। 2014।
ਝਿੰਗੜਾਂ ਕਲਾਂ ਦੇ ਵਿੱਚ ਜਿਹੜਾ ਇਹ ਪਾਣੀ ਖੜਾ ਹੈ, ਇਸ ਦਾ ਜ਼ਿੰਮੇਵਾਰ ਕੌਣ ਹੈ? ਪਿੰਡ ਦੀ ਪੰਚਾਇਤ ਹੈ, ਸਰਪੰਚ ਹੈ ਜਾਂ ਉੱਪਰਲੇ ਜਿਹੜੇ ਅਧਿਕਾਰੀ ਨੇ? ਕਿਉਂਕਿ ਇਹ ਜਿਹੜੇ ਲੋਕ ਨੇ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ।
ਟੋਬੇ 'ਚ ਸੱਪ ਵੀ ਆਉਣੇ ਜੀ, ਸਾਡੇ ਅੰਦਰਾਂ 'ਚ ਜਾਂਦੇ ਜੀ ਸੱਪ।
ਜਾਨਵਰ ਵੀ?
ਹਾਂਜੀ, ਆਉਣੇ ਆ ਜੀ। ਉਦੋਂ ਸਮਾਂ ਘਰ ਦੇ ਵੀ ਨੀ ਤੇ ਘਰਾਂ ਮੈਂ ਪੜੋਸੀਆਂ ਦੇ ਮੁੰਡੇ ਨੂੰ ਬੁਲਾ ਕੇ ਤਾਂ ਮੈਂ ਸੱਪ ਕਢਵਾਏ ਅੰਦਰੋਂ ਬਾਹਰ।
ਵੀਰੇ, ਸਾਡਾ ਮਕਾਨ ਕਿਉਂ ਗਿਰਨੇ ਨੂੰ ਤਿਆਰ ਹੈ ਜੀ, ਦਬੇ ਪਏ ਸਾਰੇ ਹੀ। ਬਾਥਰੂਮ ਹੁਣ ਤਿੰਨ ਝੱਟਾਂ ਵਿੱਚ ਮੱਸੀ ਬਣਾਇਆ ਤਾਂ ਉਹ ਦਬ ਗਏ ਜੀ। ਪਾਈਪ ਲਾਈਨ ਪਾਈਪ ਵੀ ਦੁਬਾਰੇ ਵੀ ਪਾ ਲਏ। ਮੇਰਾ ਘਰ ਗਿਰਿਆ, ਮੈਂ ਕਿਰਾਏ ਤੇ ਬੈਠੀ ਹਾਂ ਇਸ ਟਾਈਮ 4 ਮਹੀਨੇ।
ਕਦਾ ਜੀ ਉਧਰ ਗਲੀਆਂ ਬਣਾਈਆਂ, ਉਧਰ ਪਾਸਾ ਉੱਚੀਆਂ ਕਰਤੀਆਂ, ਪਾਣੀ ਸਾਰਾ ਇੱਧਰ ਪਿੰਡ ਚ ਨੂੰ ਕੱਢਤੇ ਆ ਜੀ।
ਇੱਥੇ ਜਿਹੜੇ ਆਲੇ ਦੁਆਲੇ ਦੇ ਜਿਹੜੇ ਘਰ ਨੇ, ਕਿੰਨੇ ਕੁ ਪ੍ਰਭਾਵਿਤ ਨੇ?
ਬਹੁਤ ਜ਼ਿਆਦਾ ਜੀ ਪ੍ਰਭਾਵਿਤ ਹੋਇਆ। ਦੇਖੋ ਜੀ, ਤੁਹਾਡੇ ਸਾਹਮਣੇ ਹੀ ਹੈ ਜੀ, ਸਾਰਾ ਪਾਣੀਆਂ ਦੇ ਵਿੱਚ ਘਰ ਡੁੱਬੇ ਪਏ ਆ, ਬਿਮਾਰੀਆਂ ਲੱਗੀਆਂ ਹੋਈਆਂ ਨੇ, ਪੀਣੇ ਵਾਲੇ ਪਾਣੀ ਦੇ ਵਿੱਚ ਗੰਦਾ ਪਾਣੀ ਆ ਰਿਹਾ ਵਾ, ਪੇਟ ਖਰਾਬ ਹੋਏ ਪਏ ਨੇ, ਲੈਟਰਿਨ ਫਲੱਸਾਂ ਦਾ ਪਾਣੀ ਸਾਰਾ ਸਾਡੇ ਟੂਟੀਆਂ ਦੇ ਪਾਣੀ ਵਿੱਚ ਆ ਰਿਹਾ ਜੀ।
ਕੋਈ ਖੁਸ਼ੀ ਦਾ, ਕੋਈ ਵਿਆਹ ਸ਼ਾਦੀ ਹੁੰਦੀ ਆ, ਆਲਾ ਰੱਖਿਆ ਵਾ ਸਰਪੰਚ ਸਾਹਿਬ ਨੇ।
ਮੋਟਰ ਰੱਖੀ ਵੀ ਹੈ।
ਹਾਂਜੀ, ਇਹ ਜੇ ਉਹ ਕਹਿ ਦਿੰਦਾ ਵੀ ਤੁਹਾਡੇ ਕੋਲ ਪੈਸੇ ਹੈਗੇ, ਕਢਾ ਲਓ, ਹਾਂਜੀ, ਤਾਂ ਅਸੀਂ ਇਹ ਕਢਵਾਉਂਦੇ। ਹੁਣ ਪਿੱਛੇ ਇੱਕ ਬੰਦੇ ਦੀ ਡੈਥ ਹੋ ਗਈ ਸੀ, ਅਸੀਂ ਰਲ ਕੇ ਪਾਣੀ ਕਢਾਇਆ।
ਦੇਖੀਏ, ਹਾਲਾਤ ਪਿੰਡ ਦੇ ਵਿੱਚ ਇਦਾਂ ਦੇ ਨੇ ਵੀ ਲੋਕ ਬਿਮਾਰ ਹੋਣ ਤੱਕ ਜਾ ਰਹੇ ਨੇ, ਲੋਕਾਂ ਦੇ ਘਰ ਗਿਰਨ ਤੱਕ ਮਜਬੂਰ ਹੋਏ ਪਏ ਨੇ, ਕਿਉਂਕਿ ਪਾਣੀ ਦੀ ਨਿਕਾਸੀ ਨਹੀਂ ਹੈਗੀ ਪਿੰਡ ਦੇ ਵਿੱਚ। ਅੱਜ ਮੋਹਾਲੀ ਜ਼ਿਲ੍ਹੇ ਦੇ ਪਿੰਡ ਝਿੰਗੜਾਂ ਕਲਾਂ ਦੇ ਵਿੱਚ ਪਹੁੰਚੇ ਆ, ਜਿੱਥੇ ਇੱਕ ਵਿਲੱਖਣ ਤਸਵੀਰ ਸਾਹਮਣੇ ਆ ਰਹੀ ਹੈ। ਇਹ ਕੋਈ 80 ਦੇ ਦਹਾਕੇ ਦਾ ਪਿੰਡ ਨਹੀਂ ਹੈਗਾ, ਨਿਊ ਚੰਡੀਗੜ੍ਹ ਦੇ ਇਲਾਕੇ ਦੇ ਬਿਲਕੁਲ ਨਜ਼ਦੀਕ ਝਿੰਗੜਾਂ ਕਲਾਂ ਹੈ, ਕੁਰਾਲੀ ਤੋਂ 4-5 ਕਿਲੋਮੀਟਰ ਦੀ ਦੂਰੀ ਦੇ ਉੱਪਰ ਸਥਿਤ ਹੈ। ਤੇ ਹਾਲਾਤ ਪਿੰਡ ਦੇ ਵਿੱਚ ਇਦਾਂ ਦੇ ਨੇ ਵੀ ਲੋਕ ਬਿਮਾਰ ਹੋਣ ਤੱਕ ਜਾ ਰਹੇ ਨੇ, ਲੋਕਾਂ ਦੇ ਘਰ ਗਿਰਨ ਤੱਕ ਮਜਬੂਰ ਹੋਏ ਪਏ ਨੇ, ਕਿਉਂਕਿ ਪਾਣੀ ਦੀ ਨਿਕਾਸੀ ਨਹੀਂ ਹੈਗੀ ਪਿੰਡ ਦੇ ਵਿੱਚ। ਸਾਹਮਣੇ ਜਿਹੜੀ ਤਸਵੀਰ ਹੈ, ਜਿਹੜਾ ਹਰਾ ਹਰਾ ਜਿਹੜੀ ਕਾਈ ਜੰਮੀ ਹੋਈ ਹੈ, ਸਾਹਮਣੇ ਟੋਭਾ ਹੈ। ਟੋਭੇ ਦਾ ਪਾਣੀ ਘਰਾਂ ਦੇ ਵਿੱਚ, ਗਲੀਆਂ ਦੇ ਵਿੱਚ ਐ ਘੁੰਮ ਰਿਹਾ ਜਿਵੇਂ ਕਿਸ਼ਤੀਆਂ ਚਲਾਉਣ ਨੂੰ ਇਹ ਜਿਹੜੇ ਲੋਕ ਨੇ ਮਜਬੂਰ ਹੋ ਰਹੇ ਨੇ। ਤਾਂ ਉਸ ਨੂੰ ਲੈ ਕੇ ਸਾਰੇ ਪਿੰਡ ਨਿਵਾਸੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿੰਨੀ ਦੇਰ ਤੋਂ ਜਿਹੜੀ ਇਹ ਦਿੱਕਤ ਪਰੇਸ਼ਾਨੀ ਹੈ ਵੀ ਪਾਣੀ ਨੂੰ ਲੈ ਕੇ, ਵੀ ਪਾਣੀ ਦੀ ਨਿਕਾਸੀ ਨਹੀਂ ਹੈਗੀ, ਸਾਫ਼ ਤੌਰ ਤੇ ਜਿਹੜਾ ਦਿਖਾਈ ਦੇ ਰਿਹਾ ਹੈ। ਤੇ ਗੱਲਬਾਤ ਕਰਾਂਗੇ ਵੀ ਸੀਵਰੇਜ ਕੋਈ ਪਾਈਪਲਾਈਨ ਪਈ ਹੋਈ ਹੈ ਜਾਂ ਨਹੀਂ ਪਈ ਹੋਈ, ਪੰਚਾਇਤ ਨਾਲ ਕੀ ਗੱਲਬਾਤ ਹੋਈ ਹੈ। ਪੂਰੇ ਇੱਥੇ ਲੇਡੀਜ਼ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਪਾਣੀ ਕਦੋਂ ਦਾ ਖੜੇ ਜੀ ਉਰੇ?
ਵੀਰ ਜੀ, ਕਾਫੀ ਦੇਰ ਹੋ ਗਈ ਇਹਨਾਂ ਨੂੰ ਤਾਂ ਜੀ। ਹਾਂਜੀ, ਕੋਈ ਮਸਲਾ ਹੱਲ ਨਹੀਂ ਹੁੰਦਾ ਜੀ ਸਾਡਾ, ਬਹੁਤ ਦਿੱਕਤ ਆਉਂਦੀ ਹੈ ਜੀ ਸਾਨੂੰ ਲੰਘਣੇ ਤੇ ਵੀ। ਹਾਂਜੀ।
ਨਹੀਂ ਫਿਰ ਇਹ ਪਾਣੀ ਆ ਕਿੱਧਰ ਤੇ ਰਿਹਾ, ਇੱਕ ਵਾਰ ਦੱਸਣਾ।
ਇਹ ਟੋਬੇ ਚੋਂ ਆ ਰਿਹਾ ਜੀ।
ਟੋਬੇ ਚੋਂ ਆ ਰਿਹਾ। ਟੋਬੇ ਦੀ ਕੋਈ ਨਿਕਾਸੀ ਨਹੀਂ ਹੈਗੀ, ਕੋਈ ਪਾਈਪਲਾਈਨ ਵਗੈਰਾ ਬਾਹਰ ਨੂੰ ਪਈ ਹੋਈ ਹੋਵੇ?
ਅਸੀਂ ਹੈਗੀ ਤੇ ਜੀ, ਪਹਿਲਾਂ ਇਹਨਾਂ ਨੇ ਵਿੱਚ ਹੋਦੀਆਂ ਹੋਦੀਆਂ ਬੰਦ ਕਰੀਆਂ ਹੋਈਆਂ ਜੀ, ਉਹਨਾਂ ਨੂੰ ਵੀ ਨਹੀਂ ਸਾਫ਼ ਕਰਾਉਂਦੇ ਸਰ ਇਹ।
ਤੇ ਕਿੰਨੀ ਕੁ ਦੇਰ ਤੇ ਇਹ ਇਦਾਂ ਦੀ ਦਿੱਕਤ ਹੈ?
ਕਾਫੀ ਦੇਰ ਹੋ ਗਈ ਸਰ ਇਹਨਾਂ ਨੂੰ।
ਇਹ ਵੀ ਅੰਦਾਜ਼ਾ 6 ਮਹੀਨੇ, ਸਾਲ, 2 ਸਾਲ?
6 ਮਹੀਨੇ ਹੋ ਗਏ ਜੀ।
6 2 6 ਮਹੀਨੇ ਦੇ ਮਤਲਬ।
ਹਾਂਜੀ।
ਤੇ ਫਿਰ ਇੱਥੇ ਜਿਹੜੇ ਆਲੇ ਦੁਆਲੇ ਦੇ ਜਿਹੜੇ ਘਰ ਨੇ, ਕਿੰਨੇ ਕੁ ਪ੍ਰਭਾਵਿਤ ਨੇ?
ਬਹੁਤ ਜ਼ਿਆਦਾ ਜੀ ਪ੍ਰਭਾਵਿਤ ਹੋਇਆ। ਦੇਖੋ ਜੀ, ਤੁਹਾਡੇ ਸਾਹਮਣੇ ਹੀ ਹੈ ਜੀ, ਸਾਰਾ ਪਾਣੀਆਂ ਦੇ ਵਿੱਚ ਘਰ ਡੁੱਬੇ ਪਏ ਆ, ਬਿਮਾਰੀਆਂ ਲੱਗੀਆਂ ਹੋਈਆਂ ਨੇ, ਪੀਣੇ ਵਾਲੇ ਪਾਣੀ ਦੇ ਵਿੱਚ ਗੰਦਾ ਪਾਣੀ ਆ ਰਿਹਾ ਵਾ, ਪੇਟ ਖਰਾਬ ਹੋਏ ਪਏ ਨੇ, ਲੈਟਰਿਨ ਫਲੱਸਾਂ ਦਾ ਪਾਣੀ ਸਾਰਾ ਸਾਡੇ ਟੂਟੀਆਂ ਦੇ ਪਾਣੀ ਵਿੱਚ ਆ ਰਿਹਾ ਜੀ। ਸਾਨੂੰ ਬਹੁਤ ਦਿੱਕਤ ਆਈ ਹੈ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਦਾ ਕੋਈ ਹੱਲ ਕੀਤਾ ਜਾਵੇ।
ਸਰਪੰਚ ਸਾਹਿਬ ਨਾਲ ਕਦੀ ਗੱਲਬਾਤ ਕੀਤੀ ਇਸ ਸੰਬੰਧੀ ਵੀ ਉਹ ਕੀ ਕਹਿੰਦੇ ਨੇ?
ਹਾਂਜੀ, ਸਰਪੰਚ ਸਾਹਿਬ ਨਾਲ ਅਸੀਂ ਬਹੁਤ ਗੇਰੀ ਗੱਲ ਕਰੀਏ ਜੀ। ਜੇ ਕੋਈ ਮਰ ਜਾਂਦਾ ਤਾਂ ਵੀ ਕਹਿੰਦਾ ਪੈਸੇ ਦੇ ਕੇ ਪਾਣੀ ਕਢਾ ਲਓ, ਤੇ ਜੇਕਰ ਕਿਸੇ ਦੀ ਕੋਈ ਸ਼ਾਦੀ ਹੈ ਤਾਂ ਵੀ ਕਹਿੰਦਾ ਆਪਣੇ ਪੈਸੇ ਦੇ ਕੇ ਪਾਣੀ ਕਢਾ ਲਓ। ਮੇਰੇ ਹੱਥ ਖੜੇ ਨੇ ਜੀ।
ਨਹੀਂ, ਗ੍ਰਾਂਟ ਵਗੈਰਾ ਤਾਂ ਆਉਂਦੀ ਹੋਊਗੀ ਪਿੰਡ 'ਚ?
ਹਾਂਜੀ, ਆਉਂਦੀ ਆ ਜੀ, ਪਰ ਲਾਉਂਦਾ ਉਰੇ ਕੋਈ ਨਹੀਂ ਜੀ ਹੈਗਾ।
ਨਹੀਂ, ਜਿੱਦਾਂ ਇਹ ਭੈਣ ਕਹਿੰਦੇ ਨੇ ਵੀ ਪੈਸੇ ਦੇ ਕੇ ਕਢਵਾ ਲਓ ਪਾਣੀ, ਇਦਾਂ ਨਹੀਂ?
ਕਢਾਉਂਦੇ ਆ ਜੀ। ਜਿਹਦੇ ਘਰ ਵਿੱਚ ਮਰਗਤ ਹੈ, ਕਿਸੇ ਗਰੀਬ ਕੋਲ ਪੈਸਾ ਹੈਗਾ ਨਹੀਂ ਹੈਗਾ, ਉਹ ਪੜੋਸੀਆਂ ਤੇ ਫੜ ਕੇ ਪੈਸੇ ਪਾਣੀ ਕਢਾਊਗਾ ਤਾਂ ਆਪਣੇ ਸ਼ਮਸ਼ਾਨ ਘਾਟ ਵਿੱਚ ਸਮਾਨ ਲੈ ਕੇ ਜਾਊਗਾ।
ਇਹ ਤਾਂ ਬਿਮਾਰੀਆਂ ਵੱਧਦੀ ਜਾ ਰਹੀਆਂ, ਆਪਾਂ ਨੂੰ ਹੋਰ ਵੀ ਰੋਗ ਵੱਧ ਸਕਦੇ ਨੇ।
ਹਾਂਜੀ, ਸਬਰੇ ਘਰ ਘਰ ਇਹ ਬਿਮਾਰੀਆਂ ਫੈਲੀਆਂ ਹੋਈਆਂ। ਸਾਡੇ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡਾ ਪਾਣੀ ਦਾ ਹੱਲ ਮਸਲਾ ਹੋਣਾ ਚਾਹੀਦਾ।
ਇੱਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਮੈਡਮ ਨੇ, ਕੈਬਨਿਟ ਮੰਤਰੀ ਅਨਮੋਲ ਗਗਨ ਮਾਨ, ਉਹਨਾਂ ਤੱਕ ਪਹੁੰਚ ਕੀਤੀ ਹੈ? ਕਿਸੇ ਨਾ ਕਿਸੇ ਵਲੰਟੀਅਰ ਤੱਕ ਗਏ ਹੋਵੋਗੇ ਕਦੀ?
ਉਹ ਵੋਟਾਂ ਤੱਕ ਹੀ ਆਉਂਦੇ ਆ ਜੀ, ਉਹ ਨਹੀਂ ਆਉਂਦੇ। ਹੁਣ ਜਿਹੜਾ ਕੋਈ ਉਹਦੇ ਵੋਟਾਂ ਨੂੰ ਆ ਗਿਆ, ਅਸੀਂ ਵੋਟ ਨਹੀਂ ਪਾਉਣੀ, ਅਸੀਂ ਤਾਂ ਸਿਰਫ ਲਾਠੀ ਚਾਰਜ ਕਰਨਾ ਪੈ ਜਾਵੇ ਚਾਹੇ।
ਕਦੀ ਆਏ ਸੀ ਤੁਹਾਡੇ ਪਿੰਡ 'ਚ ਪਹਿਲਾਂ?
ਆਲੇ ਜੀ, ਸਾਰੇ ਮੁੱਖ ਮੰਤਰੀ ਸਾਰੇ ਆਲੇ, ਪਰ ਉਹਦੇ ਪਾਣੀ ਦਾ ਮਸਲਾ ਸਾਡਾ ਦੇਖ ਕੇ ਗਏ ਹੋਏ ਜੀ।
ਉਹਨਾਂ ਨੂੰ ਦਿਖਾਏ ਹਾਲਾਤ ਇਹ ਪਿੰਡ ਦੇ?
ਬਸ ਛੱਤ ਤਾਂ ਜਿੱਥੇ ਮਰਜ਼ੀ ਕੋ ਲਓ, ਅਸੀਂ ਅੱਕਣੇ ਕਹੂੰਗੇ। ਠੀਕ ਹੈ।
ਤੇ ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਜੀ, ਸਾਡਾ ਪਾਣੀ ਦਾ ਮਸਲਾ ਹੱਲ ਹੋਣਾ ਚਾਹੀਦਾ ਬਸ, ਹੋਰ ਕੀ ਜੀ। ਹਾਂ। ਅਨਮੋਲ ਗਗਨਮਾਨ ਆਲੇ ਜੀ, ਸਭ ਨੂੰ ਟੋਬੇ ਦਿਖਾ ਲਏ ਜੀ, ਕੋਈ ਹੱਲ ਨਹੀਂ ਹੋਇਆ ਹੈ।
ਕੋਈ ਹੱਲ ਨਹੀਂ ਹੁੰਦਾ?
ਕੋਈ ਹੱਲ ਨਹੀਂ ਹੋਇਆ।
ਗੱਲਾਂ ਬਾਤਾਂ ਕੀ ਹੁੰਦੀ ਹੈ?
10-15 ਦਿਨ ਹੋ ਗਏ, ਸੈਕਟਰੀ ਸਾਹਿਬ ਆਏ ਤੂੰ ਉਹਨਾਂ ਨੇ ਵੀ ਦਿਖਾ ਲਏ, ਉਹਨਾਂ ਨੇ ਵੀ ਕੋਈ ਹੱਲ ਨਹੀਂ ਕੀਤਾ ਹੈ। ਬੱਚੇ ਵੀ ਗਿਰਦੇ, ਬਜ਼ੁਰਗ ਵੀ ਗਿਰਦੇ, ਉਰੇ ਸਭ ਗਿਰਦੇ ਜੀ, ਬੁਰੇ ਹਾਲ ਹੈ ਜੀ।
ਆਉਂਦੇ ਆ।
ਲੈ ਜਾਂਦੇ, ਕੋਈ ਪੰਚਾਇਤ ਨਹੀਂ ਉੱਤਾ ਚੱਕਦੀ, ਕੋਈ ਪ੍ਰਸ਼ਾਸਨ ਨਹੀਂ ਉੱਤਾ ਚੱਕਦਾ ਹੈ, ਕੋਈ ਉੱਤਾ ਨਹੀਂ ਚੱਕਦਾ ਜੀ। ਉਧਰ ਗਲੀਆਂ ਬਣਾਈਆਂ, ਉਧਰਲੇ ਪਾਸੇ ਉੱਚੀਆਂ ਕਰਤੀਆਂ, ਪਾਣੀ ਸਾਰਾ ਇੱਧਰ ਪਿੰਡ ਚ ਨੂੰ ਕੱਢਤੇ ਆ ਜੀ। ਹੁਣ ਇੱਧਰ ਵੀ ਵੱਸਦੇ ਆ ਜੀ ਆਪਾਂ, ਪਰ ਅਸੀਂ ਨਹੀਂ ਕਹਿੰਦੇ ਉੱਧਰ ਨਹੀਂ ਗਲੀਆਂ, ਗਲੀਆਂ ਬਣਾਓ, ਪਰ ਪਾਣੀ ਇੱਕ ਲੈਵਲ ਹੋਣਾ ਚਾਹੀਦਾ ਜੀ। ਪਾਣੀ ਦਾ ਨਿਕਾਸ ਕਰਦੇ ਪਹਿਲਾਂ, ਪਾਣੀ ਦੀ ਨਿਕਾਸੀ ਨਾਲੇ ਆਪਾਂ ਗਲੀਆਂ ਦਾ ਹੱਲ ਕਰਨਾ ਸੀ ਜੀ। ਪਹਿਲਾਂ ਗਲੀਆਂ ਬਣਾਤੀਆਂ, ਪਰ ਪਾਣੀ ਦਾ ਹੱਲ ਕੋਈ ਨਹੀਂ ਕੀਤਾ।
ਪਰ ਆਪਾਂ ਜੇ ਦੇਖੀਏ, ਇੱਕ ਵਾਰ ਤਸਵੀਰ ਦਿਖਾਈ ਜਾਵੇ, ਮਤਲਬ ਕਿ ਬਹੁਤ ਸੋਹਣੀ ਫਿਰਨੀ ਵੀ ਬਣਾਈ ਹੋਈ ਹੈ, ਵਧੀਆ ਬਣਾਈ ਹੋਈ ਹੈ, ਪਰ ਕਿਤੇ ਨਾ ਕਿਤੇ ਪਾਣੀ ਦੀ ਨਿਕਾਸੀ ਨਹੀਂ ਹੈਗੀ। ਇਹਨਾਂ ਦਾ ਕਹਿਣਾ ਹੈ ਵੀ ਜਿਹੜਾ ਇਹ ਇਲਾਕਾ ਹੈ ਸਾਰਾ ਨੀਵਾਂ ਹੈ।
ਪਾਣੀ ਦੀ ਨਿਕਾਸੀ
ਤੁਹਾਡਾ ਕਹਿਣਾ ਇਹੀ ਹੈ, ਨੀਵਾਂ ਸਾਰਾ ਇਲਾਕਾ?
ਨੀਵਾਂ ਹੈ ਜੀ, ਹਾਂਜੀ। ਨੀਵਾਂ ਹੈ ਜੀ।
ਫਿਰ ਇਹਦਾ ਹੱਲ ਕੀ ਹੋ ਸਕਦਾ ਜੀ ਹੁਣ?
ਹੱਲ ਉਧਰ ਪਾਈਪਲਾਈਨ ਪਾਈ ਪਾਈ ਹੋਈ ਹੈ ਸਾਡੇ, ਇਹ ਵੀ ਉਹਨੂੰ ਪਾਈਪਲਾਈਨ ਨੂੰ ਸਾਫ਼ ਕਰ ਦਿਓ ਜੀ, ਆਹ ਪਾਣੀ ਦਾ ਨਿਕਾਸ ਕੀਤਾ ਜਾਵੇ, ਹੋਰ ਤਾਂ ਅਸੀਂ ਕੁਝ ਨਹੀਂ ਚਾਹੁੰਦੇ ਹੈ।
ਵੀ ਪਾਈਪਲਾਈਨ ਗੰਦੇ ਰੁਕੀ ਹੋਈ ਹੈ, ਪਾਣੀ ਰੁਕਿਆ ਵਿੱਚ?
ਹੋਈ ਹੈ ਜੀ, ਰੁਕੀ ਹੋਈ ਹੈ, ਹਾਂਜੀ, ਪਾਈਪਲਾਈਨ ਰੁਕੀ ਹੋਈ ਹੈ। ਉਹ ਵੀ ਅਸੀਂ ਸਰਪੰਚ ਸਾਹਿਬ ਨੂੰ ਕਹਿ ਲਿਆ ਜੀ ਵੀ ਚਾ ਕੋਈ ਨਹੀਂ, ਤੁਹਾਡੇ ਕੋਲ ਨਹੀਂ ਪੈਸੇ ਹੈ, ਘਰ ਭਰਤੀ ਪੈਸੇ ਇਕੱਠੇ ਕਰ ਲਓ, ਕਿਸੇ ਦੇ 200 ਲਓ, ਕਿਸੇ ਦੇ 1000 ਲੈ ਲਓ, ਵੀ ਤੁਸੀਂ ਕਰ ਲਓ, ਪਰ ਕੋਈ ਉੱਤਾ ਨਹੀਂ ਚੱਕ ਹੋ ਰਿਹਾ।
ਇਹ ਘਰ ਆਪਣਾ ਹੀ ਹੈ ਜਿਹੜਾ ਸਾਹਮਣੇ ਘਰ ਹੈ?
ਹਾਂਜੀ, ਇਹ ਵੀ ਆਪਣਾ ਹੀ ਹੈ, ਉਹ ਵੀ ਆਪਣਾ ਹੀ ਹੈ, ਸਾਰੇ ਆਪਣੇ ਹੀ ਹੈ, ਹਾਂਜੀ।
ਬਾਬਾ ਜੇ ਗੱਲ ਕਰੀਏ, ਤੁਸੀਂ ਕਹਿੰਦੇ ਵੀ 6-7 ਮਹੀਨੇ ਹੋ ਗਏ ਵੀ ਬੱਧੇ ਹੋ ਗਏ ਪਾਣੀ ਖੜੇ ਨੂੰ, ਫਿਰ ਤਾਂ ਤੁਹਾਡੇ ਜਿਹੜੀ ਨੀਂਹ ਹੈ ਘਰਾਂ ਦੀ, ਇਹ ਵੀ ਮਤਲਬ ਕਿ ਘਰ ਨੂੰ ਵੀ ਦਿੱਕਤ ਹੈ।
ਹਾਂਜੀ, ਸਲਾਬਾਂ ਚੜੀਆਂ ਪਈਆਂ ਕਮਰਿਆਂ 'ਚ ਜੀ, ਬੁਰੇ ਹਾਲ ਹੈ ਜੀ। ਜਦੋਂ ਮੀਂਹ ਆਉਂਦਾ ਹੈ ਤਾਂ ਪਾਣੀ ਅੰਦਰ ਜਾਂਦਾ ਹੈ ਜੀ।
ਘਰ ਕਿਸੇ ਵੀ ਟਾਈਮ ਡਿੱਗ ਸਕਦਾ ਤੁਹਾਡਾ?
ਹਾਂਜੀ।
ਵੀਰੇ, ਸਾਡਾ ਮਕਾਨ ਕਿਉਂ ਗਿਰਨੇ ਨੂੰ ਤਿਆਰ ਹੈ ਜੀ, ਦਬਿਆ ਪਿਆ ਸਾਰੇ ਹੀ। ਬਾਥਰੂਮ ਹੁਣ ਤਿੰਨ ਝੱਟਾਂ ਵਿੱਚ ਮੱਸੀ ਬਣਾਇਆ ਤਾਂ ਉਹ ਦਬ ਗਏ ਜੀ। ਪਾਈਪਲਾਈਨ ਪਾਈਪ ਵੀ ਦੁਬਾਰਾ ਵੀ ਪਾ ਲਏ। ਮੇਰਾ ਘਰ ਗਿਰਿਆ, ਮੈਂ ਕਿਰਾਏ ਤੇ ਬੈਠੀ ਹਾਂ ਇਸ ਟਾਈਮ। 4 ਮਹੀਨੇ ਹੋ ਗਏ ਜੀ ਕਿਰਾਏ ਤੇ ਬੈਠੇ ਨੂੰ ਸਾਨੂੰ।
ਕਿਤੇ ਆਪਣਾ ਘਰ ਛੱਡ ਕੇ ਕਿਤੇ ਹੋਰ ਬੈਠੇ ਹੋ ਜਾ ਕੇ?
ਹਾਂਜੀ, ਪੜੋਸੀਆਂ ਦੇ ਰੱਖਿਆ ਹੋਇਆ ਜੀ ਸਮਾਨ ਅਸੀਂ।
ਅੱਛਾ।
4 ਮਹੀਨੇ ਹੋ ਗਏ ਜੀ ਮੈਨੂੰ ਬੈਠੇ ਨੂੰ।
ਇਹ ਤਾਂ ਮਤਲਬ ਕਿ ਨਿੱਜੀ ਆਪਾਂ ਨੂੰ ਵੀ ਜੇ ਆਪਾਂ ਦੇਖੀਏ ਕਿਤੇ ਨਾ ਕਿਤੇ ਪ੍ਰੋਬਲਮ ਬਹੁਤ ਹੈ।
ਹਾਂਜੀ, ਬਹੁਤ ਜ਼ਿਆਦਾ ਪ੍ਰੋਬਲਮ ਹੈ ਜੀ ਸਾਨੂੰ, ਬਹੁਤ ਜ਼ਿਆਦਾ ਹੈ ਜੀ, ਹਾਂਜੀ।
ਹੂੰ।
ਟੋਬੇ 'ਚ ਸੱਪ ਵੀ ਆਉਣੇ ਜੀ, ਸਾਡੇ ਅੰਦਰਾਂ 'ਚ ਜਾਂਦੇ ਜੀ ਸੱਪ।
ਜਾਨਵਰ ਵੀ?
ਹਾਂਜੀ, ਆਉਣੇ ਆ ਜੀ। ਉਦੋਂ ਸਮਾਂ ਘਰ ਦੇ ਵੀ ਨੀ ਤੇ ਘਰਾਂ ਮੈਂ ਪੜੋਸੀਆਂ ਦੇ ਮੁੰਡੇ ਨੂੰ ਬੁਲਾ ਕੇ ਤਾਂ ਮੈਂ ਸੱਪ ਕਢਵਾਏ ਅੰਦਰੋਂ ਬਾਹਰ।
ਰਾਤ ਬਰਾਤ ਪਤਾ ਨਹੀਂ ਕਿਹੜਾ ਜਾਨਵਰ ਵੜ ਜਾਵੇ।
ਹਾਂ, ਵੜਦੇ ਆ ਜੀ, ਵੜਦੇ ਆ ਜੀ, ਵੜਦੇ ਆ ਸਰ।
ਸਾਨੂੰ ਤਾਂ ਜੀ ਬਹੁਤ ਔਖੀ ਹੋਈ ਪਈ ਹੈ। ਜਿੰਨਾ ਤੁਸੀਂ ਕਢਾ ਸਕਦੇ ਨਾ ਪਾਣੀ ਕਢਾ ਦਿਓ, ਠੀਕ ਹੈ। ਸਾਨੂੰ ਸੱਪਾਂ ਤੇ ਵੀ, ਸਾਨੂੰ ਸਭ ਵਾਸਤੇ ਡਰ ਲੱਗਦਾ, ਹੋਰ ਸਾਡਾ
ਜੇ ਚਲੋ ਸਰ ਸਕਦੇ ਹੋ, ਕੁਝ ਵੀਰ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਬਾ ਜੀ, ਕਿਵੇਂ ਦੇਖਦੇ ਹੋ, ਕਿਵੇਂ ਦੇ ਹਾਲਾਤ ਬਣੇ ਹੋਏ ਨੇ, ਪਾਣੀ ਸੜਕਾਂ ਦੇ ਉੱਪਰ ਤੈਰ ਰਿਹਾ?
ਮੇਰੀ ਤਾਂ ਜੀ 65 ਸਾਲ ਦੀ ਉਮਰ ਹੋ ਗਈ, ਜੇ ਸਹੀ ਗੱਲ ਪੁੱਛਦੇ ਆ, ਮੈਨੂੰ ਤਾਂ 30 ਸਾਲ 40 ਸਾਲ ਤਾਂ ਮੈਨੂੰ ਪਾਣੀ 'ਚ ਰਹਿੰਦੇ ਨੂੰ ਹੋ ਗਈ। ਜੇ ਅਸਲ ਗੱਲ ਪੁੱਛਾਂ, ਉਧਰ ਮੇਰਾ ਮਕਾਨ ਗਿਰਿਆ, ਸਭ ਨੂੰ ਪਤਾ, ਪਾਣੀ ਵੜਿਆ। ਇੱਧਰ ਮੈਂ ਉਹ ਨਵਾਂ ਮਕਾਨ ਬਣਾਇਆ ਜੇ, ਮੇਰਾ ਅਨਕੰਪਲੀਟ ਪਿਆ। ਇੱਧਰ ਮੈਂ ਬਣਾਇਆ, ਇੱਧਰ ਵੀ ਮੇਰਾ ਉਹੀ ਹਾਲ ਹੈ। ਸਾਨੂੰ ਕਿਸੇ ਦਾ ਨਹੀਂ, ਸਾਨੂੰ ਕਿਸੇ ਨਾਲ ਕੋਈ ਵਿਤਕਰਾ ਨਹੀਂ, ਕੁਛ ਨਹੀਂ। ਅਸੀਂ ਤਾਂ ਇਹ ਕਹਿੰਦੇ ਵੀ ਗਲੀਆਂ ਉੱਚੀਆਂ ਹੋਵੇ, ਪਿੰਡ ਦੇ ਵਿੱਚ ਨਿਕਾਸੀ ਜਿਹੜੀ ਪਾਣੀ ਦੀ ਨਿਕਾਸੀ ਹੈ ਸਾਫ਼ ਸੁਥਰਾ ਰਹੇ।
ਸਾਫ਼ ਸੁਥਰਾ।
ਇੱਥੇ ਅਸੀਂ ਬਿਮਾਰ ਰਹਿੰਦੇ ਆ, ਕਿਆ ਫਾਇਦਾ? ਸਾਡੀ ਕੋਈ ਜੀਵਤ ਥੋੜੋ ਹੈ। ਮੰਤਰੀ ਹੈ, ਮੰਤਰੀ ਹੋਵੇ ਜਿਹੜਾ ਮਰਜ਼ੀ ਹੋਵੇ, ਚਾਹੇ ਪਿੰਡ ਦਾ ਹੈ, ਆਉਂਦਾ ਹੈ ਵੋਟਾਂ ਦੇ ਟਾਈਮ ਸਾਰੇ ਆ ਜਾਂਦੇ, ਬਾਅਦ ਮਾ ਕੋਈ ਨਹੀਂ ਆਉਂਦਾ ਹੈਗਾ। ਹਾਂ। ਜੇ ਨਹੀਂ ਹੈ ਸ਼ੱਕ, ਤੁਸੀਂ ਕੈਮਰਾ ਮਾਰੋ, ਮਕਾਨਾਂ ਨੂੰ ਦੇਖ ਲਓ। ਉਹਨਾਂ ਦਾ ਮਕਾਨ ਮੇਰੇ ਪੜੋਸੀ ਹੈ ਲਾਗ, ਉਹ ਦੇਖ ਲਓ ਦੂਏ ਘਰ ਵਿੱਚ ਬੈਠੇ, ਉਹਨਾਂ ਦਾ ਵੀ ਬੈਠ ਗਿਆ। ਹੁਣ ਉਹ ਦੇਖੋ ਲਾਸਟ ਪਰ ਮੇਰਾ ਘਰ ਹੈ ਜਿਹੜਾ ਨਵਾਂ ਬਣਾਇਆ। ਹੁਣ ਮੇਰੇ 'ਚ ਹਿੰਮਤ ਨਹੀਂ, ਉਹ ਪਿਛਲੇ ਪਾਸੇ ਮੇਰਾ ਘਰ ਬੈਠ ਗਿਆ ਦਮੀ, ਪਾਣੀ ਅੰਦਰ ਵੜਿਆ। ਜਾ ਕੇ ਤੁਸੀਂ ਦੇਖੋ, ਜਦ ਵੀ ਮੈਂ ਪਾਣੀ ਵਿੱਚੇ ਥਾ।
ਲੱਗਦਾ ਬਾਬਾ ਇੱਟਾਂ ਵੀ ਸਾਰੀ ਡੁੱਬੀਆਂ ਹੋਈਆਂ ਮਤਲਬ।
ਤੁਹਾਡੇ ਸਾਹਮਣੇ ਹੀ ਆ ਜੀ। ਆ ਤਾਂ ਮੀਂਹ ਨਹੀਂ ਪਿਆ, ਜੇ ਤੇ ਮਾੜਾ ਜਿਹਾ ਮੀਂਹ ਪੈਂਦਾ ਇਹ ਚੌਂਕ ਇੱਧਰ ਨੂੰ ਜਾਂਦਾ, ਸਾਰੇ ਪਰਲੇ ਟੋਬਿਆਂ ਚ ਨੂੰ ਪਾਣੀ।
ਦੇੜੀਆਂ ਦੇ ਅੰਦਰ ਪਾਣੀ ਵੜ ਜਾਂਦਾ ਹੁਣ ਘਰਾਂ ਦੇ ਵਿੱਚ।
ਘਰਾਂ 'ਚ ਵੜਦਾ ਹੈ ਜੀ। ਉਹ ਮੇਰਾ ਜਾ ਕੇ ਦੇਖੋ, ਮੇਰਾ ਜੀ ਮਕਾਨ ਨੀਵਾਂ ਪਿਆ, ਮੇਰਾ ਬੈਠਿਆ ਪਿਆ ਜੀ। ਜਿਹੜਾ ਮਕਾਨ ਮੈਂ ਛੱਡ ਰਿਹਾ, ਅਜੇ ਮੇਰਾ ਉਰੇ ਤਿਆਰ ਨਹੀਂ ਹੋਇਆ, ਮੇਰੇ 'ਚ ਇੰਨੀ ਹਿੰਮਤ ਨਹੀਂ ਹੈਗੀ। ਉਰੇ ਸਾਡਾ ਗਲੀਆਂ ਤੇ ਸਾਨੂੰ ਕਿਸੇ ਨੇ ਮਦਦ ਤਾਂ ਕਿਆ ਕਰਨੀ ਹੈ, ਸਾਨੂੰ ਤਾਂ ਇੱਥੇ ਪਾਣੀ ਵਿੱਚ ਵੀ ਅਸੀਂ ਤਾਂ ਸਾਡਾ ਪਾਣੀ ਵੀ ਨਹੀਂ ਕੱਢਦਾ ਕੋਈ। ਉਹਦੇ ਤੇ ਉੱਪਰ ਕਿਆ ਕਹਿ ਸਕਦੇ ਜੀ।
ਦੇਖ ਸਕਦੇ ਹੋ ਇਹ ਪਿੰਡ ਝਿੰਗੜਾਂ ਕਲਾਂ ਦੀ ਤਸਵੀਰ ਹੈ, ਜਿੱਥੇ ਕਿ ਟੋਬੇ ਦੇ ਪਾਣੀ ਦੀ ਨਿਕਾਸੀ ਨਹੀਂ ਹੈਗੀ। ਪਾਣੀ ਜਿਹੜਾ ਓਵਰਫਲੋ ਹੋ ਕੇ ਗਲੀਆਂ ਨਾਲੀਆਂ ਦੇ ਵਿੱਚ, ਸੜਕਾਂ ਦੇ, ਪਿੰਡ ਦੀਆਂ ਸੜਕਾਂ ਦੇ ਉੱਪਰ ਘੁੰਮ ਰਿਹਾ ਤੇ ਲੋਕ ਪਰੇਸ਼ਾਨ ਨੇ। ਤੇ ਲਗਾਤਾਰ ਜਿਹੜੀ ਇਹਨਾਂ ਵੱਲੋਂ ਮਦਦ ਮਤਲਬ ਕਿ ਬੇਨਤੀ ਕੀਤੀ ਜਾ ਰਹੀ ਹੈ ਪਿੰਡ ਦੀ ਪੰਚਾਇਤ ਨੂੰ ਜਾਂ ਜਿਹੜੇ ਸੈਕਟਰੀ ਸਾਹਿਬ ਹੁਣ ਐਮਐਲਏ ਤੱਕ ਬੇਨਤੀ ਕੀਤੀ ਜਾ ਰਹੀ ਹੈ ਵੀ ਵੱਧ ਤੋਂ ਵੱਧ ਇਸ ਚੀਜ਼ ਦਾ ਹੱਲ ਕੀਤਾ ਜਾਵੇ, ਕਿਉਂਕਿ ਰਾਤ ਬਰਾਤ ਤੇ ਕਈ ਵਾਰ ਸੱਪ ਹੋ ਗਿਆ, ਹੋਰ ਕਈ ਜਿਹੜੇ ਜ਼ਹਿਰੀਲੇ ਜਾਨਵਰ ਨੇ ਇਹਨਾਂ ਦੇ ਘਰਾਂ ਦੇ ਵਿੱਚ ਵੀ ਵੜਦੇ ਨੇ, ਕਿਉਂਕਿ ਜਿਹੜਾ ਪਾਣੀ 6-7 ਮਹੀਨੇ ਤੋਂ ਖੜਾ ਹੈ, ਇਹਦੇ ਨਾਲ ਜਿਹੜੀ ਕਈ ਬਿਮਾਰੀਆਂ, ਕਿਉਂਕਿ ਘਰਾਂ ਦੇ ਵਿੱਚ ਬੱਚੇ ਵੀ ਹੋਣਗੇ ਛੋਟੇ ਛੋਟੇ, ਉਹਨਾਂ ਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਦੀ ਜਿਹੜੀ ਦਿੱਕਤ ਹੈ ਬੱਚਿਆਂ ਨੂੰ ਵੀ ਆ ਸਕਦੀ ਹੈ। ਬੱਚੇ ਵੀ ਹੈਗੇ ਜੀ ਘਰਾਂ ਦੇ ਵਿੱਚ ਆਪਣੇ?
ਹਾਂਜੀ, ਹੈਗੇ ਜੀ ਬੱਚੇ ਜੀ। ਸਕੂਲਾਂ ਨੂੰ ਲੈ ਕੇ ਜਾਣਾ, ਪਾਣੀ ਚ ਨੂੰ ਛੱਡਣ ਜਾਣਾ, ਪਾਣੀ ਚ ਨੂੰ ਲੈ ਕੇ ਆਉਣੇ ਸਕੂਲਾਂ ਚੋਂ ਹੀ।
ਕਈ ਵਾਰ ਮੈਂ ਨਾ ਇੱਥੇ ਸਲਿੱਪ ਵਗੈਰਾ ਪੈਰ ਵੀ ਬਹੁਤ ਹੁੰਦੇ
ਹੁੰਨੇ ਵੀਰ ਜੀ, ਹੁੰਨੇ ਹੁੰਨੇ ਆ। ਮੇਰੀਆਂ ਉਦਣ ਉਂਗਲੀਆਂ ਫੁੱਟ ਗਈਆਂ, ਮੈਂ ਉਦਣ ਇੱਥੇ ਪਾਣੀ ਚ ਗਿਰੀ ਆਂ।
ਕਿਉਂਕਿ ਭਾਜੀ ਦੇਖੀਏ ਹੁਣ ਥੱਲੇ ਕਾਈ ਜੰਮੀ ਹੋਈ ਹੈ, ਪੈਰ ਖੜ ਨਹੀਂ ਰਿਹਾ ਟਿੱਕੇ।
ਹਰਿਆਈ ਜਮੀ ਹੋਈ।
ਹਾਂਜੀ, ਪਾਣੀ ਚ ਗਿਰਦੇ ਆ ਨਾ ਵਿੱਚ। ਹਾਂਜੀ।
ਤੇ ਕੀ ਸਰਪੰਚ ਸਾਹਿਬ ਨੂੰ ਕੀ ਬੇਨਤੀ ਕਰਨਾ ਚਾਹੋਗੇ ਜੀ?
ਅਸੀਂ ਤਾਂ ਐਂ ਕਹਿੰਦੇ
ਆਹੀ ਕਹਿੰਦੇ ਸੀ ਸਰਪੰਚ ਸਾਹਿਬ ਨੂੰ ਵੀ ਪਾਣੀ ਦਾ ਕੋਈ ਮਸਲਾ ਹੱਲ ਕਰੇ, ਨਹੀਂ ਮਸਲਾ ਹੱਲ ਹੁੰਦਾ ਤਾਂ ਫਿਰ ਅਸੀਂ ਉੱਪਰ ਜਾਵਾਂਗੇ ਜੀ। ਅਸੀਂ ਜੋ ਸਾਤੋਂ ਬਣੂਗਾ ਅਸੀਂ ਕਰਾਂਗੇ ਜੀ।
ਕਈ ਵਾਰ ਐਪਲੀਕੇਸ਼ਨ ਦਿੱਤੀ ਹੈ ਤੁਸੀਂ ਕੋਈ ਉੱਪਰ ਐਪਲੀਕੇਸ਼ਨ ਦਿੱਤੀ ਹੈ ਹੁਣ?
ਐਪਲੀਕੇਸ਼ਨ ਵੀ ਦਿੱਤੀ ਆ ਜੀ। ਐਪਲੀਕੇਸ਼ਨ ਵਿੱਚ ਕਿਹਾ ਗਿਆ ਸਾਡੇ ਮੀਂਹ ਦਾ ਪਾਣੀ ਖੜਾ ਵਾ, ਵੀ ਸਾਡੇ ਕੋਈ ਗਲੀਆਂ ਸਾਰੀਆਂ ਸਾਫ਼ ਆ, ਕੋਈ ਇਦਾਂ ਦੀ ਦਿੱਕਤ ਨਹੀਂ ਹੈ ਜੀ। ਮੇਰੇ ਕੋਲ ਇਸ ਟਾਈਮ ਹੈਗਾ ਜੀ ਐਪਲੀਕੇਸ਼ਨ ਵੀ ਲਿਖੀ ਹੋਈ, ਤੁਹਾਨੂੰ ਉਹ ਵੀ ਦਿਖਾ ਦਿੰਦੀ ਆ ਜੀ।
ਹਾਂਜੀ।
ਮੀਂਹ ਪੈ ਜਾਂਦਾ ਤਾਂ ਵੀ ਮੀਂਹ ਦਾ ਪਾਣੀ ਵੀ ਉਰੀ ਰੁਕਦਾ ਵੀਰ ਜੀ, ਫੇਰ ਵੀ ਨਹੀਂ ਨਿਕਲਦਾ ਕਿਧਰੇ ਪਾਸੇ ਨੂੰ ਹੀ ਪਾਣੀ। ਸਾਨੂੰ ਤਾਂ ਬਹੁਤ ਔਖੀ ਹੋਈ ਹੋਈ ਹੈ ਜੀ। ਜੇ ਗਲੀ ਉੱਚੀ ਹੋ ਗਈ ਤਾਂ ਪਾਣੀ ਦਾ ਨਿਕਾਸ ਹੋਣਾ, ਨਹੀਂ ਪਾਣੀ ਫੇਰ ਇੱਥੇ ਹੀ ਖੜੀ ਰਹਿਣਾ ਵੀਰ ਜੀ ਇਹ। ਹਾਂਜੀ।
ਪਾਣੀ ਦੀ ਪਾਈਪਲਾਈਨ ਹੈ ਜੀ, ਉੱਪਰ ਪਾਣੀ ਖੜਾ ਗੰਦਾ। ਹੁਣ ਪੀਣੇ ਵਾਲਾ ਪਾਣੀ ਬੰਦਾ ਕਿਆ ਕਰ ਦੱਸੋ, ਮਰੂਗਾ ਕਿ ਰਹੂਗਾ? ਲੈਟਰਿੰਗਾਂ ਦਾ ਪਾਣੀ ਵੀ ਜਾਂਦਾ।
ਸਾਰਾ ਮਿਕਸ ਹੀ ਹੋ ਰਿਹਾ ਫਿਰ।
ਮਿਕਸੇ ਹੋਣਾ ਜੀ, ਜੇ ਇੱਕ ਪਾਈਪਲਾਈਨ ਲੀਕ ਕਰ ਗਿਆ ਬਸ ਹੋ ਗਿਆ ਕੰਮ।
ਐਪਲੀਕੇਸ਼ਨ ਵੀ ਦਿੱਤੀ ਹੈ ਜੀ।
ਇਹ ਕਿਹਨਾਂ ਨੂੰ ਲਿਖੀ ਹੈ ਜੀ?
ਹੈ ਜੀ, ਇਹ ਕਿਹਨਾਂ ਦਾ ਬਹੁਤ ਹੋ ਗਿਆ, ਮਤਲਬ ਆ ਦੇਖੋ 20 ਬੰਦੇ ਨੇ ਸਾਈਨ ਕਰਕੇ ਦਿੱਤੇ।
ਆ ਦੇਖੋ, ਮਾਨਯੋਗ ਬੀਡੀਪੀਓ ਸਾਹਿਬ ਨੂੰ ਇਹਨਾਂ ਨੇ ਐਪਲੀਕੇਸ਼ਨ ਲਿਖੀ ਸੀ, ਬਲਾਕ ਮਾਜਰੀ ਜੋ ਕਿ ਤਹਿਸੀਲ ਹੈ, ਜ਼ਿਲ੍ਹਾ ਐਸਏਐਸ ਨਗਰ, ਪਿੰਡ ਝਿੰਗੜਾਂ ਕਲਾਂ, ਵੀ ਸਾਬਕਾ ਸਰਪੰਚ ਹਰਮੀਤ ਕੌਰ, ਸਾਬਕਾ ਜ਼ਿਲ੍ਹਾ ਪਰਿਸ਼ਦ ਮੈਂਬਰ ਹਰਪ੍ਰੀਤ ਸਿੰਘ, ਬਾਕੀ ਬਹੁਤ ਬੰਦੇ ਨੇ ਇੱਥੇ ਸਾਈਨ ਹੋਏ ਹੋਏ ਨੇ ਤੇ ਤਸਵੀਰਾਂ ਬਿਆਨ ਕਰਦੇ ਨੇ ਵੀ ਇੱਕ ਨਰਕ ਦੇ ਵਿੱਚ ਜ਼ਿੰਦਗੀ ਜੀਵਨ ਨੂੰ ਬਤੀਤ ਕਰ ਰਹੇ ਨੇ ਪਿੰਡ ਨਿਵਾਸੀ ਝਿੰਗੜਾਂ ਕਲਾਂ ਦੇ, ਕਿ ਬਿਮਾਰੀਆਂ ਦਾ ਘਰ ਬਣ ਰਿਹਾ ਦਿਨ ਪ੍ਰਤੀ ਦਿਨ। ਪਤਾ ਨਹੀਂ ਕਿਹੜੇ ਟਾਈਮ ਇਹਨਾਂ ਦੀ ਜਿਹੜੇ ਘਰ ਬਣੇ ਹੋਏ ਨੇ ਕਦ ਕਿਸੇ ਵੀ ਟਾਈਮ ਗਿਰ ਸਕਦੇ ਨੇ, ਕਿਉਂਕਿ ਜਿਹੜੀਆਂ ਨੀਹਾਂ ਦੇ ਵਿੱਚ ਸ਼ਰੇਆਮ ਜਿਹੜਾ ਪਾਣੀ ਹੈ ਦਿਨ ਪ੍ਰਤੀ ਦਿਨ ਵੱਧਦਾ ਹੀ ਜਾ ਰਿਹਾ, ਪੈਂਦਾ ਹੀ ਜਾ ਰਿਹਾ। ਤੇ ਬੇਨਤੀ ਕਰਦੇ ਹਾਂ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ ਇਸ ਸੰਬੰਧੀ, ਉਹਨਾਂ ਦਾ ਕੀ ਕਹਿਣਾ। ਧੰਨਵਾਦ ਜੀ। ਤੁਹਾਨੂੰ ਤਸਵੀਰ ਦਿਖਾਵਾਂਗੇ ਪਿੰਡ ਝਿੰਗੜਾਂ ਕਲਾਂ ਦੇ ਟੋਬੇ ਦੀ ਹੈ। ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਪੂਰੀ ਕਾਈ ਉੱਪਰ ਜੰਮੀ ਹੋਈ ਹੈ ਤੇ ਪਾਣੀ ਦੀ ਜਿਹੜੀ ਬਲੋਕੇਜ ਹੈ ਹੋਈ ਹੋਈ ਹੈ। ਬਾਈ, ਕੀ ਕਹਿਣਾ ਚਾਹੁੰਦੇ ਹੋ?
ਬਾਈ ਆ ਦੇਖੋ, ਜਦੋਂ ਕੋਈ ਮਰਗਤ ਹੋ ਜਾਂਦੀ ਜਾਂ ਕੋਈ ਖੁਸ਼ੀ ਦਾ ਕੋਈ ਵਿਆਹ ਸ਼ਾਦੀ ਹੁੰਦੀ ਆ, ਆਲਾ ਰੱਖਿਆ ਵਾ ਸਰਪੰਚ ਸਾਹਿਬ ਨੇ।
ਮੋਟਰ ਰੱਖੀ ਵੀ ਹੈ।
ਹਾਂਜੀ, ਇਹ ਜੇ ਉਹ ਕਹਿ ਦਿੰਦਾ ਵੀ ਤੁਹਾਡੇ ਕੋਲ ਪੈਸੇ ਹੈਗੇ ਕਢਾ ਲਓ ਆਪ। ਹਾਂਜੀ, ਤਾਂ ਅਸੀਂ ਇਹ ਕਢਵਾਉਣੇ। ਹੁਣ ਪਿੱਛੇ ਇੱਕ ਬੰਦੇ ਦੀ ਡੈਥ ਹੋ ਗਈ ਸੀ, ਅਸੀਂ ਰਲ ਕੇ ਪਾਣੀ ਕਢਾਇਆ ਜੀ।
ਨਹੀਂ ਕਿ ਪਿੰਡ ਦੇ ਵਿੱਚ ਇਹੀ ਟੋਬਾ ਇਕੱਲਾ ਕਿ ਹੋਰ ਵੀ ਟੋਬੇ ਹੈਗੇ ਨੇ?
ਹੋਰ ਹੈਗੇ ਪਰੇ ਜੀ।
ਪਰ ਨਿਕਾਸੀ ਨਹੀਂ ਹੈਗੀ ਇਸ ਦੀ?
ਨਿਕਾਸ ਨਹੀਂ ਹੈ ਜੀ ਕਿਤੇ। ਇਹ ਕਿਸੇ ਮਤਲਬ ਆਹੀ ਪਾਣੀ ਮੁੜ ਕੇ ਫੇਰ ਉਹ ਸਾਡੇ ਘਰਾਂ 'ਚ ਵੜੀ।
ਸਾਹਮਣੇ ਘਰ ਵੀ ਹੈ, ਇਹਨਾਂ ਘਰਾਂ ਦੇ ਵਿੱਚ ਵੀ ਜਾਂਦਾ?
ਇਹ ਸਾਡੇ ਚਾਚਾ ਜੀ, ਹਾਂਜੀ।
ਅੱਛਾ ਜੀ।
ਜੀ।
ਆਪਣਾ ਕਿਹੜਾ ਘਰ ਹੈ ਸਾਹਮਣੇ ਹੈ ਜੀ?
ਨਾ, ਇਹ ਮੇਰੇ ਪੜੋਸੀਆਂ ਦਾ।
ਅੱਛਾ, ਇਹ ਪੜੋਸੀਆਂ ਦਾ।
ਇੱਧਰ ਤਾਂ ਜੀ ਜਿਹੜਾ ਮੇਰਾ ਪਾਣੀ ਮੇਰਾ ਬੜਿਆ, ਮੈਂ ਤਾਂ ਫਿਰ ਇਹਨੂੰ ਛੱਡ ਗਿਆ, ਤਿੜ ਗਿਆ ਮੇਰਾ ਮਕਾਨ।
ਹੂੰ ਹੂੰ ਅੱਛਾ, ਸਾਹਮਣੇ ਅੱਗੇ ਜਾ ਕੇ।
ਇੱਧਰ ਲਾ। ਆ ਨਾਲੇ ਹੈ ਜੀ।
ਅੱਛਾ। ਇੱਕ ਵਾਰ ਸਾਹਮਣੇ ਮਾਤਾ ਜੀ ਵੀ ਨੇ, ਉਹ ਵੀ ਬੁਲਾ ਰਹੇ ਨੇ, ਕਹਿੰਦੇ ਵੀ ਤਸਵੀਰ ਜਿਹੜੀ ਦਿਖਾਈ ਜਾਵੇ ਕਿਉਂਕਿ ਲਗਾਤਾਰ
ਇਹ ਪਹਿਲਾਂ ਸਾਡਾ ਉੱਧਰ ਘਰ ਹੈ ਜੀ। ਉਧਰੋਂ ਮਤਲਬ ਇਹ ਮਤਲਬ ਇੱਧਰ ਕਿਰਾਏ ਪਰ ਅਸੀਂ 2500 ਰੁਪਇਆ ਕਿਰਾਇਆ ਦੇ ਰਹੇ ਹਾਂ, 3000 ਰੁਪਇਆ ਕਿਰਾਇਆ ਇਹਦਾ ਜੀ।
ਅੱਛਾ।
ਇਹ ਸਾਡੇ 3000 ਰੁਪਇਆ ਕਿਰਾਇਆ ਜੀ ਦੇ ਰਹੇ।
ਇਸ ਮਕਾਨ ਦਾ ਕਿਰਾਇਆ ਦੇ ਰਹੇ ਹੋ? ਆਪਣਾ ਘਰ ਛੱਡ ਕੇ ਇੱਥੇ ਬੈਠੇ ਹੋ?
ਆਪਣਾ ਘਰ ਛੱਡ ਕੇ ਇਹ ਇੱਧਰ ਬੈਠੇ ਜੀ। ਉਹ ਦੇਖੋ ਤੇੜਾਂ ਟੁੱਟਿਆ ਪਿਆ ਜੀ ਘਰ, ਨਿਊਆਂ ਵਿੱਚ ਪਾਣੀ ਪੈ ਕੇ। ਤੁਹਾਨੂੰ ਬਾਹਰ ਦੇ ਉੱਧਰ ਗੇਟ ਖੋਲ ਦੇ, ਆਹ ਦੇਖੋ ਜੀ।
ਮਾਤਾ ਜੀ ਆਪਣੇ ਘਰ ਆਈ ਹੈ?
ਹਾਂਜੀ।
ਇੱਕ ਵਾਰ ਅੰਦਰ ਜਾ ਕੇ ਤਸਵੀਰ ਦਿਖਾਓ ਵੀ ਕਿੱਦਾਂ ਦੀ ਹੈ। ਆਹ ਦੇਖ ਸਕਦੇ ਹੋ ਮਾਤਾ ਜੀ ਨੇ ਕਹਿੰਦੇ ਵੀ ਆਪਣਾ ਘਰ ਛੱਡ ਕੇ ਅਸੀਂ ਦੂਜੇ ਦੇ ਮਕਾਨ ਦੇ ਵਿੱਚ ਬੈਠੇ ਆ ਤੇ ਰੈਂਟ ਦੇ ਰਹੇ ਆ। ਤਸਵੀਰਾਂ ਨੇ ਪਿੰਡ ਝਿੰਗੜਾਂ ਕਲਾਂ ਦੀਆਂ। ਸੋ ਲਗਾਤਾਰ ਦੇਖ ਸਕਦੇ ਹੋ ਕਿਸ ਤਰ੍ਹਾਂ ਮਕਾਨ ਦੇ ਉੱਪਰ ਤਰੇੜਾਂ ਆਈਆਂ ਹੋਈਆਂ ਨੇ।
ਤੇ ਪੂਰੀ ਸਲਾਬ ਚੜੀ ਹੋਈ ਹੈ ਕੰਧਾਂ ਦੇ ਵਿੱਚ, ਜਿੱਥੇ ਵੀ ਆਪਾਂ ਨਿਗਾਹ ਮਾਰਦੇ ਆ ਸਲਾਬ ਦੇ ਨਾਲ ਜਿਹੜੀ ਇਹ ਤਸਵੀਰ ਹੈ ਨਜ਼ਰ ਆ ਰਹੀ ਹੈ ਪਿੰਡ ਝਿੰਗੜਾਂ ਕਲਾਂ ਦੇ ਵਿੱਚ ਮਕਾਨਾਂ ਦੀ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਆਹ ਦੇਖੋ ਜੀ, ਇੱਧਰ ਵੀ ਇਹ ਪਾਣੀ ਨਾਲ ਜੀ ਸਾਡਾ ਪੂਰਾ ਮਕਾਨ ਦਬ ਗਿਆ ਜੀ। ਆਹ ਤਿੰਨ ਦਫਾ ਕਰਕੇ ਅਸੀਂ ਬਾਥਰੂਮ ਬਣਾਇਆ, ਉਹ ਵੀ ਮੇਰਾ ਖਤਮ ਹੋ ਚੁੱਕਿਆ। ਦੁਬਾਰੇ ਪੈਪ ਪਵਾਏ, ਫੇਰ ਦੁਬਾਰੇ ਖਤਮ ਹੋ ਗਏ।
ਆ ਗੇਟ ਦੇ ਬਾਹਰ ਦੇਖਦੇ ਆ ਮੈਂ, ਮਾਤਾ ਜੀ, ਪਾਣੀ ਖੜਾ ਬਾਹਰ।
ਹਾਂਜੀ, ਬਾਹਰ ਖੜਾ ਜੀ, ਪਾਣੀ ਸਾਰਾ ਅੰਦਰ ਆ ਜਾਂਦਾ ਜੀ।
ਬਜ਼ੁਰਗੋ, ਕਿਵੇਂ ਦੇਖਦੇ ਹੋ ਹਾਲਾਤ?
ਹਾਲਾਤ ਬਹੁਤ ਭੈੜੇ ਹੈ ਜੀ, ਬਹੁਤ ਭੈੜੇ ਹਾਲ ਹੈ ਬਸ। ਹਾਂਜੀ, ਪਾਣੀ ਖੜਾ ਸਾਰਾ, ਨਿਕਲਣੇ ਨੂੰ ਥਾਂ ਨਹੀਂ ਕਿਤੇ ਵੀ ਨੂੰ ਵੀ। ਇੱਧਰ ਨੂੰ ਖੋਲ ਦੇ ਦਰਵਾਜ਼ਾ।
ਰਿਸ਼ਤੇਦਾਰਾਂ ਨੂੰ ਬਜ਼ੁਰਗੋ ਬਹੁਤ ਔਖਾ ਹੁੰਦਾ ਹੁਣ ਇੱਥੇ ਆਉਣਾ ਜਾਣਾ।
ਰਿਸ਼ਤੇਦਾਰ ਤਾਂ ਆਉਂਦੇ ਹੀ ਨਹੀਂ ਹੈ, ਇੱਧਰ ਨੂੰ ਕਿੱਥੇ ਨੂੰ ਜਾਊਗਾ ਕੋਈ? ਪਾਣੀ ਮੈਂ ਦੇਖੋ ਇੱਧਰ ਪਾਣੀ ਕਿੰਨਾ ਖੜਾ।
ਬਾਈ ਇੱਕ ਵਾਰ ਬਾਹਰ ਦੀ ਵੀ ਤੁਹਾਨੂੰ ਚੱਲ ਚੱਲ ਕੇ ਤਸਵੀਰ ਦਿਖਾਉਨੇ ਆ। ਬਾਈ ਹੁਣੀ ਕਹਿੰਦੇ ਵੀ ਦੂਜੇ ਪਾਸੇ ਤੇ ਤਸਵੀਰ ਦਿਖਾਉਨੇ ਆ। ਇੱਕ ਵਾਰ ਸਾਹਮਣੇ ਤਸਵੀਰ ਦੇਖੋ ਵੀ ਪਾਣੀ ਕਿਸ ਤਰ੍ਹਾਂ ਗਲੀ ਦੇ ਵਿੱਚ ਸਿਰਫ ਪਾਣੀ ਹੀ ਤੈਰ ਰਿਹਾ, ਕਿਤੇ ਕੋਈ ਸੜਕ ਆ ਜਿਹੜੀ ਉਹ ਨਜ਼ਰ ਨਹੀਂ ਆ ਰਹੀ, ਸਿਰਫ ਇੱਟਾਂ ਵੀ ਡੁੱਬੀਆਂ ਪਈਆਂ ਨੇ। ਪਹਿਲਾਂ ਆਪਾਂ ਇੰਟਰਵਿਊ ਸਾਹਮਣੇ ਕੀਤੀ ਸੀ, ਹੁਣ ਇਸ ਤੋਂ ਬਾਅਦ ਦੂਜੀ ਸਾਈਡ ਆਪਾਂ ਪਹੁੰਚੇ ਆ ਤੇ ਸਾਹਮਣੇ ਤਸਵੀਰ ਦੇਖ ਸਕਦੇ ਹੋ, ਗਲੀਆਂ ਨਾਲੀਆਂ ਪੂਰੀਆਂ ਡੁੱਬੀਆਂ ਹੋਈਆਂ ਨੇ।
ਕਰੋ ਜੀ, ਇਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ ਜੀ। ਸਾਡੀ ਤਾਂ ਇਹੀ ਹੱਥ ਬੰਨ੍ਹ ਕੇ ਪ੍ਰਾਰਥਨਾ ਹੈ ਜੀ, ਨਹੀਂ ਅਸੀਂ ਉੱਪਰ ਜਾਵਾਂਗੇ। ਇਹ ਸਰਪੰਚ ਪੰਚ ਸਾਡਾ ਕੋਈ ਨਹੀਂ ਸੁਣਵਾਈ ਕਰਦੇ ਜੀ। ਇਹ ਵੀ
ਨਰਕ ਭਰੀ ਜ਼ਿੰਦਗੀ ਜਿਹੜੇ ਇਹ ਲੋਕ ਨੇ ਇਸ ਪਾਣੀ ਦੇ ਮਾਰ ਦੇ ਹੇਠਾਂ ਜਿਹੜੇ ਦਿਨ ਰਾਤ ਕੱਟ ਰਹੇ ਨੇ। ਬਾਈ, ਕਿਵੇਂ ਦੇਖਦੇ ਹੋ, ਤੁਹਾਡੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ, ਤੁਸੀਂ ਇੱਟਾਂ ਦੇ ਉੱਪਰ ਚੜ੍ਹ ਕੇ ਆ ਰਹੇ ਹੋ?
ਯਾਰ ਉਰੇ ਤਾਂ ਇਹ ਕੋਈ ਸਰਪੰਚ ਸੁਣਵਾਈ ਨਹੀਂ ਕਰਦਾ।
ਬਾਈ, ਕਦੀ ਗੱਲਬਾਤ ਬੈਠ ਕੇ ਨਹੀਂ ਕੀਤੀ ਵੀ ਪੂਰੀ ਪੰਚਾਇਤ ਨੂੰ ਬਿਠਾਇਆ ਹੋਵੇ?
ਨਹੀਂ ਵੀਰ, ਸਾਰਿਆਂ ਗੱਲ ਕਰ ਲਈ, ਕੋਈ ਕੁਝ ਨਹੀਂ ਕਰਦਾ ਜੀ। ਹਾਂਜੀ।
ਕੁਝ ਨਹੀਂ ਹੱਲ ਕੱਢਦੇ, ਕੋਈ ਦੱਸਦੇ ਨਹੀਂ ਵੀ ਰਲ ਮਿਲ ਕੇ ਸਾਰੇ ਪਿੰਡ ਵੱਲੋਂ ਇਹ ਕੱਢੇ ਜਾਵੇ ਪਾਣੀ, ਕਿਸੇ ਤਰੀਕੇ ਨਾਲ ਟੋਬੇ ਨੂੰ ਸਾਫ਼ ਕੀਤਾ ਜਾਵੇ?
ਨਹੀਂ ਵੀਰ, ਕੋਈ ਹੱਲ ਨਹੀਂ ਹੋ ਰਿਹਾ ਜੀ। ਜਿੰਨੇ ਪੰਚਾਇਤਾਂ ਆਈਆਂ ਕਿਸੇ ਨੇ ਕੁਝ ਨਹੀਂ ਕਰਿਆ।
ਇਹ ਪਾਣੀ ਜਿਉਂਦਾ ਤਿਉਂ ਇੱਥੇ ਹੀ ਬਣਿਆ ਹੋਇਆ।
ਇੱਦਾਂ ਹੀ ਹੈ ਜੀ, ਜਿੱਦਾਂ ਹੈ ਜੀ। ਕੋਈ ਹੱਲ ਨਹੀਂ, ਮਕਾਨ ਵੀ ਗਿਰ ਰਹੇ ਹੈ ਜੀ।
ਠੀਕ ਹੈ ਜੀ।
ਕਹਿਣਾ ਚਾਹੁੰਦੀ ਹਾਂ ਜੀ, ਦੇਖੋ ਪਾਣੀ ਦਾ ਸਾਡੇ ਐਡਾ ਵੱਡਾ ਮਕਾਨ ਪਿਆ ਵਾ, ਸਾਰੇ ਅੰਦਰ ਸਲਾਬ ਆਈ ਪਈ ਆ, ਬਾਰਿਸ਼ ਦਾ ਪਾਣੀ ਵੀ ਅੰਦਰ ਆਂਦਾ ਪਿਆ ਵਾ। ਸਾਡੇ ਘਰ ਨੂੰ ਵੀ ਦੇਖੋ ਜੀ, ਤੁਹਾਡੇ ਸਾਹਮਣੇ ਹੀ ਆ ਵੀ ਕਿਸੇ ਟਾਈਮ ਵੀ ਇਹ ਢਹਿ ਸਕਦਾ ਜੀ। ਅਸੀਂ ਗਰੀਬ ਆ, ਅਸੀਂ ਪਾ ਨਹੀਂ ਸਕਦੇ ਹੈਗੇ। ਇਹਦਾ ਜਿੱਦਾਂ ਵੀ ਹੋ ਸਕਦਾ ਤੁਸੀਂ ਇਹਦਾ ਹੱਲ ਕਰੋ ਜੀ।
ਆ ਦੇਖੋ ਵੀ
ਆਹ ਦੁਬਾਰੇ ਜੇ ਦਬੇ ਜੀ ਸਾਰਾ ਮੇਰਾ ਮਕਾਨ, ਬਾਥਰੂਮ ਬਣਾਏ ਤਾਂ ਫਿਰ ਦਬ ਗਏ, ਦੂਈ ਵਾਰ ਫੇਰ ਭਰੇ ਆ, ਫੇਰ ਦਬ ਗਏ।
ਫੇਰ ਤਰੇੜ ਆ ਗਈ। ਮਾਤਾ ਜੀ, ਨਵੇਂ ਬਣਾਏ ਸੀ ਬਾਥਰੂਮ ਜੀ?
ਹਾਂਜੀ, ਨਵੇਂ ਬਣਾਏ ਤੇ।
ਅੱਛਾ, ਸਾਲ ਨਹੀਂ ਹੋਏ ਬਾਈ ਹਜੇ?
ਹਾਲ ਹੋਇਆ ਨਹੀਂ ਜੀ। ਆ ਦੇਖੋ ਜੀ ਕਿਆ ਹਾਲ ਹੋਇਆ ਬਾਈ, ਸਾਰਾ ਮਕਾਨ ਦਬ ਗਿਆ ਜੀ।
ਸਾਰੀਆਂ ਬਾਈ ਤਰੇੜਾਂ ਹੀ ਆਈਆਂ ਵੀ ਮਕਾਨ, ਨਵੇਂ ਮਕਾਨ ਦੇ ਉੱਪਰ।
ਸਾਰੀਆਂ ਤਰੇੜਾਂ ਆਈਆਂ ਵੀ ਵੀਰ।
ਫਿਰ ਇਹਨੇ ਨੁਕਸਾਨ ਦੀ ਭਰਪਾਈ ਕੌਣ ਕਰੂਗਾ?
ਇਹ ਕਰੂੰਗਾ ਜਿਹੜਾ ਮਤਲਬ ਹੁਣ ਅੱਗੇ ਨੂੰ ਜੇ ਕੋਈ ਵੋਟਾਂ ਮੰਗਣ ਆ ਗਿਆ, ਅਸੀਂ ਕੋਈ ਕਿਸੇ ਵੋਟ ਨੂੰ ਦੇਣੀ। ਹਾਂਜੀ।
ਬਾਈ, ਅੱਜ ਕੱਲ ਤਾਂ ਰੋਟੀ ਖਾਣੀ ਔਖੀ ਹੋ ਜਾਂਦੀ ਇੱਕ ਟਾਈਮ ਦੀ ਕਿਤੇ ਨਾ ਕਿਤੇ। ਹੁਣ ਮਾਤਾ ਜੀ ਕਹਿੰਦੇ ਵੀ ਸਾਲ ਹੋ ਗਿਆ ਮਕਾਨ ਬਣਾਏ ਨੂੰ।
ਬੰਦੇ ਆ, ਕੋਈ ਦਿਨ ਚ ਆਉਂਦਾ, ਕੋਈ ਰਾਤ ਨੂੰ ਆਉਂਦਾ। ਉਰੇ ਮਤਲਬ ਮੋਟਰਸਾਈਕਲਾਂ ਦਾ ਤੁਸੀਂ ਹਾਲ ਦੇਖ ਸਕਦੇ ਹੋ, ਤਿਲਕ ਤਿਲਕ ਗਿਰਦੇ ਆ ਜੀ।
ਬਾਈ, ਤੁਰ ਨਹੀਂ ਸਕਦਾ ਬੰਦਾ ਆਮ ਉਰੇ।
ਇੱਟਾਂ ਰੱਖੀਆਂ ਵੀ ਜੀ, ਇੱਟਾਂ ਵੀ ਡੁੱਬੀਆਂ ਪਈਆਂ ਜੀ। ਆਹ ਹਾਲ ਹੈ ਜੀ। ਸਾਡੀ ਆਹੀ ਪ੍ਰਾਰਥਨਾ ਹੈ ਜੀ, ਮਤਲਬ ਇਹਦਾ ਹੱਲ ਹੋਣਾ ਚਾਹੀਦਾ ਜੀ। ਹਾਂਜੀ।
ਸਾਰੀ ਸਰਪੰਚ ਨੇ ਕਰਨੀ ਹੈ ਪੱਟੀ ਵੇਸ।
ਸਰਪੰਚ ਨੇ
ਸਰਪੰਚ ਨੇ ਕਰੀ ਹੈ ਪੱਟੀ ਮੇ ਸਾਰੀ ਇਹ। ਪਹਿਲਾਂ ਕੋਈ ਪਾਣੀ ਨਹੀਂ ਤਾਂ ਖੜਦਾ ਗਲੀ ਵਿੱਚ, ਕੁਛ ਨਹੀਂ ਤਾਂ ਹੁੰਦਾ ਹੈਗਾ। ਜਿਸ ਦਿਨ ਦਾ ਟੋਬਾ ਪੱਟਿਆ ਇਹਨੇ, ਉਸ ਦਿਨ ਦਾ ਪਾਣੀ ਖੜਨ ਲੱਗਿਆ, ਅੰਦਰਾਂ 'ਚ ਪਾਣੀ ਲੱਗਿਆ ਵੜਨ ਸਾਡੇ। ਠੀਕ ਆ, ਬਾਕੀ ਦੇਖ ਲਓ ਹੁਣ ਤੁਸੀਂ ਹਾਲਾਤ ਦੇਖ ਲਓ।
ਪਹਿਲਾਂ ਕੋਈ ਦਿੱਕਤ ਨਹੀਂ ਸੀਗੀ?
ਕੋਈ ਦਿੱਕਤ ਨਹੀਂ ਸੀ ਹੈਗੀ ਪਾਣੀ ਦੀ। ਹੁਣ ਜਿਸ ਦਿਨ ਦਾ ਟੋਬਾ ਪੱਟਿਆ ਇਹਨੇ, ਮੇਰੇ ਘਰ ਦਾ ਜਾ ਕੇ ਦੇਖ ਲਓ ਕਿਆ ਹਾਲ ਹੋਇਆ ਵਾ, ਸਾਰੇ ਦਾ ਸਲਾਬ ਹੀ ਸਲਾਬ ਹੋਈ ਪਈ ਹੈ। ਠੀਕ ਹੈ ਨਾ? ਇਹਨੂੰ ਆਈ ਨਹੀਂ ਹੈ ਵੀ ਚੱਲ ਕੋਈ ਗਰੀਬ ਹੈ, ਰੋਟੀ ਖਾਂਦਾ ਹੈ, ਕਿਆ ਕਰਦਾ ਕਿਆ ਨਹੀਂ ਕਰਦਾ, ਠੀਕ ਹੈ ਨਾ? ਇਹਨੂੰ ਤਾਂ ਬਸ ਆਪਣਾ ਹੀ। ਕੋਈ ਪੰਚਾਇਤ ਨਹੀਂ ਕੋਈ ਕੰਮ ਕਰਦੀ ਸਾਡੇ ਤਾਂ, ਕੋਈ ਉਹ ਨਹੀਂ ਕਰਦਾ ਸਾਡੇ ਤਾਂ, ਕੋਈ ਉਹ ਨਹੀਂ ਕਰਦਾ ਹੈਗਾ।
ਮਾਤਾ ਜੀ, ਰੁਪਈਆ ਰੁਪਈਆ ਜੋੜ ਕੇ ਕਿਤੇ ਮਕਾਨ ਬਣਦੇ ਨੇ ਅੱਜ ਦੇ ਟਾਈਮ ਦੇ ਵਿੱਚ, ਇੰਨੀ ਮਹਿੰਗਾਈ ਦੇ ਵਿੱਚ, ਪਰ ਕਿਤੇ ਨਾ ਕਿਤੇ ਪਿੰਡ, ਅੱਧਾ ਪਿੰਡ ਲਾ ਲਓ, ਅੱਧਾ ਪਿੰਡ ਪੂਰਾ ਦੁਖੀ ਹੈ ਵੀ ਦਰਜਨਾਂ ਘਰ ਹੋਣਗੇ ਜਿਹੜੇ ਪਾਣੀ ਦੀ ਮਾਰ ਹੇਠ ਚੱਲ ਰਹੇ ਨੇ। ਸੋ ਇਹ ਪਿੰਡ ਦੇ ਤਸਵੀਰਾਂ ਨੇ ਝਿੰਗੜਾਂ ਕਲਾਂ, ਜੋ ਕਿ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ, ਤੇ ਤਸਵੀਰ ਦੇਖੋ ਕਿ ਇਸ ਤਰ੍ਹਾਂ ਪੂਰਾ ਮਕਾਨ, ਇਹ ਮਾਤਾ ਜੀ, ਬਜ਼ੁਰਗ ਮਾਤਾ ਜੀ ਇੱਥੇ ਰਹਿੰਦੇ ਨੇ, ਆਪਣਾ ਇਹ ਉਹਨਾਂ ਦਾ ਮਕਾਨ ਹੈ, ਇਹ ਮਕਾਨ ਛੱਡ ਕੇ ਕਿਰਾਏ ਤੇ ਰਹਿ ਰਹੇ ਨੇ ਨਾਲ ਦੇ ਘਰ ਦੇ ਵਿੱਚ। ਸੋ ਇਦਾਂ ਦੇ ਹਾਲਾਤ ਨੇ।
3000 ਰੁਪਏ ਕਿਰਾਇਆ ਦਿੰਦੇ ਜੀ, ਆਹ ਬੱਲੀਆਂ ਲੱਗੀਆਂ ਵੀਆਂ ਦੇਖੋ।
ਇਹ ਬੱਲੀ ਲਾਈ ਹੋਈ ਵੀ ਕਿਤੇ ਉੱਪਰ ਛੱਤ ਨਾ ਗਿਰ ਜਾਵੇ।
ਹਾਂਜੀ, 3000 ਰੁਪਏ ਕਿਰਾਇਆ ਦੇ ਰਹੇ ਹਾਂ।
ਯਾਰ ਕੋਈ ਹੋਰ ਕੰਮ ਨਾ ਆਵੇ।
ਹਾਂਜੀ, ਨਹੀਂ ਅਸੀਂ ਦਿਹਾੜੀਦਾਰ ਬੰਦੇ ਆ ਵੀ 3000 ਰੁਪਏ ਸਾਡਾ ਹੋਰ ਕੰਮ ਆਉਂਦਾ, ਬੇਟੀ ਵਿਆਹੁਣੇ ਤੇ ਪਈ ਹੈ ਜੀ।
ਬਜ਼ੁਰਗ ਦੇ ਘਰ ਵਿੱਚ ਪਹੁੰਚੇ ਹਾਂ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕੁਛ ਨਹੀਂ ਕਹਿਣਾ ਜੀ, ਅਸੀਂ ਤਾਂ ਆਹੀ ਕਹਿਣਾ ਚਾਹੁੰਦੇ ਹਾਂ ਵੀ ਦੇਖੋ, ਇੱਕ ਤਾਂ ਪਿੰਡ ਦੀ ਨਿਕਾਸੀ ਹੋਣੀ ਚਾਹੀਦੀ ਆ, ਗਲੀਆਂ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਟੋਬੇ ਪਿੰਡ ਦੇ ਵਿੱਚ 5-6 ਬਥੇਰੇ ਆ, ਐਸੀ ਗੱਲ ਨਹੀਂ ਵੀ ਨਹੀਂ ਹੈਗੇ ਟੋਬੇ, ਜਾਂ ਪਾਣੀ ਦੀ ਨਿਕਾਸੀ ਉਹ ਨਹੀਂ ਹੈਗੀ ਆ। ਮੈਂ ਪਹਿਲਾ ਮਕਾਨ ਮੇਰਾ ਦੇਖ ਲਓ ਤੁਸੀਂ ਹੁਣ ਖੜੇ ਜਿੱਥੇ, ਇਹ ਮੇਰਾ ਮਕਾਨ ਤਿੜਕਾ, ਮੈਂ ਦੂਏ ਪਾਸੇ ਮਕਾਨ ਬਣਾਇਆ। ਮੇਰੇ ਮਾ ਕੋਈ ਹਿੰਮਤ ਨਹੀਂ ਹੈਗੀ ਹੁਣ ਬਣਾ, ਮੈਂ ਰੇਹੜੀ ਦਾ ਮੈਂ ਅਜੇ ਗਈ ਨਹੀਂ ਜੀ ਦੂਏ ਪਾਸੇ ਸਮਾਨ ਹਾਂ, ਉੱਧਰ ਚਲੇ ਗਏ, ਚਲੇ ਤਾਂ ਗਏ, ਜਾਣੀ ਅੱਧ ਪਛੱਧ ਚਲੇ ਗਏ ਜੀ।
ਆਪਣਾ ਮਕਾਨ ਛੱਡ ਕੇ ਦੂਜੇ ਪਾਸੇ ਗਏ? ਅੱਛਾ, ਇੱਥੇ ਹੀ ਹੋ ਮਤਲਬ ਕਿ?
ਹੁਣ ਇਹਨੂੰ ਵੀ ਨਹੀਂ ਛੱਡ ਸਕਦੇ ਇੱਕਣ, ਬੱਚੇ ਜਾਂਦੇ ਨਹੀਂ ਹੈਗੇ ਉੱਥੇ, ਉੱਧਰ ਵੀ ਪਾਣੀ ਹੈ ਤੁਹਾਡੇ ਸਾਹਮਣੇ, ਤੁਸੀਂ ਦੇਖ ਮੈਨੂੰ ਤਾਂ ਜੀ 62 ਸਾਲ ਦੀ ਉਮਰ ਹੋ ਗਈ, 40 ਸਾਲ ਮੈਂ ਪਾਣੀ 'ਚ ਰਿਹਾ।
ਸਾਰੀ ਜ਼ਿੰਦਗੀ ਤਾਂ ਇੱਥੇ ਕੱਟੀ ਹੈ ਤੁਸੀਂ।
ਪਹਿਲਾਂ ਉਰੇ ਵੀ ਪਾਣੀ 'ਚ ਤਾਂ ਹੁਣ ਉੱਧਰ ਗਿਆ, ਉੱਧਰ ਵੀ ਪਾਣੀ ਹੈ। ਮੁੱਢਲੀਆਂ ਗਲੀਆਂ ਉੱਚੀਆਂ ਬਣ ਗਈਆਂ, ਪਿਛਲੀਆਂ ਨੀਵੀਆਂ ਰਹਿ ਗਈਆਂ। ਹੁਣ ਪਾਣੀ ਉੱਥੇ ਦੇਖੋ ਥੱਲੇ ਨੂੰ ਸੀਵਰੇਜ ਹੈ, ਉੱਪਰ ਨੂੰ ਪਾਣੀ ਵੀ, ਅਸੀਂ ਬੰਦਾ ਬਿਮਾਰ ਨਹੀਂ ਹੋਊਗਾ ਜੀ, ਹੋਰ ਕਿਆ ਹੋਊਗਾ ਹੈਂ?
ਉਹੀ ਪਾਣੀ ਮਿਕਸ ਹੋ ਰਿਹਾ, ਪੀਣ ਵਾਲਾ ਪਾਣੀ ਵੀ ਉਧਰ ਨੂੰ ਜਾ ਰਿਹਾ।
ਹਾਂਜੀ, ਆ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਮਕਾਨ ਤੜਿਆ ਪਿਆ ਜੀ। ਆ ਦੇਖ ਲਓ ਦੇਹਲੀਆਂ ਦੁਬਾਰਾ ਬਾਰਾ ਬੰਨ ਕੇ ਅਸੀਂ ਟਾਈਮ ਕੱਢਿਆ। ਹੁਣ ਉਹਦੇ ਤੇ ਡਰਦੇ ਹਾਂ ਅਸੀਂ ਵੀ ਕਿਤੇ ਗਿਰ ਨਾ ਜਾਵੇ। ਆ ਦੇਖ ਲਓ ਤੁਹਾਡੇ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਬਸ ਸਾਡੀ ਤਾਂ ਇਹੀ ਬੇਨਤੀ ਹੈ ਵੀ ਇਹਨੂੰ
ਪਾਣੀ ਦਾ ਹੱਲ ਕੀਤਾ ਜਾਵੇ ਜਾਂ ਟੋਬੇ ਨੂੰ ਸਾਫ਼ ਕੀਤਾ ਜਾਵੇ ਕਿਸ ਤਰੀਕੇ ਨਾਲ।
ਟੋਬਾ ਵੀ ਸਾਫ਼ ਕੀਤਾ ਜਾਵੇ, ਜਿਹੜੀਆਂ ਗਲੀਆਂ ਬਣਨੇ ਵਾਲੀਆਂ ਸਰਕਾਰ ਬਣਾਵੇ, ਪਰ ਆਉਂਦਾ ਕੋਈ ਨਹੀਂ। ਇੱਕ ਗੱਲਾਂ ਵੋਟਾਂ ਪਵਾ ਕੇ, ਚਾਹੇ ਮੰਤਰੀ ਹੈ ਚਾਹੇ ਕੋਈ ਐਮਐਲਏ, ਜਿਹੜਾ ਕੋਈ ਨਹੀਂ ਆਉਂਦਾ।
ਮੁੜ ਕੇ ਦੁਬਾਰਾ ਪਿੰਡ 'ਚ ਆਈਓ ਨਹੀਂ ਹੈ ਜੀ। ਉਰੇ ਹੱਥ ਬੰਨ੍ਹ ਰਹੇ ਤੇ ਜਦੋਂ ਵੋਟਾਂ ਲੈਣ ਆਏ ਸੀ ਤਾਂ ਉਰੇ ਹੱਥ ਬੰਨ੍ਹ ਰਹੇ ਤੇ ਕਿ ਤੁਹਾਡਾ ਸਾਰਾ ਨਿਕਾਸ ਹੋਊਗਾ। ਮੈਂ ਕਹਿੰਦਾ ਮੁੜ ਕੇ ਦੁਬਾਰੇ ਉਹਨੇ ਪਿੰਡ 'ਚ ਪੈਰ ਨਹੀਂ ਪਾਇਆ ਜੀ।
ਅੱਛਾ, ਮੈਡਮ ਅਨਮੋਲ ਗਗਨ ਮਾਨ ਇਸ ਪਿੰਡ ਆਏ ਆ?
ਉਰੇ ਆਏ ਤੇ ਜੀ ਅਸੀਂ, ਸਾਡਾ ਘਰ ਵੀ ਪਰੇ, ਅਸੀਂ ਬਾਰਿਸ਼ ਹੋ ਰਹੀ ਸੀ, ਮੀਂਹ ਪੈਂਦੇ ਚੌਂਦਾ ਦਿਖਾਇਆ ਤਾ ਜੀ।
ਤੁਸੀਂ ਦਫ਼ਤਰ ਵਿੱਚ ਜਾਣਾ ਸੀ ਉਹਨਾਂ ਦੇ, ਉਹਨਾਂ ਨੂੰ ਕਹਿ ਕੇ ਆਉਣਾ ਸੀ ਵੀ ਤੁਸੀਂ ਸਾਡੇ ਪਿੰਡ ਆਏ ਸੀ।
ਸੁਣਵਾਈ ਨਹੀਂ ਹੋ ਰਹੀ ਜੀ, ਕੋਈ ਕੁਛ ਨਹੀਂ ਕਹਿ ਰਿਹਾ, ਕੋਈ ਕਹੋ ਨਹੀਂ ਕਰ ਰਹੀ ਜੀ। ਆ ਪਾਣੀ ਬਾਰੇ ਤਾਂ ਅਸੀਂ ਕਿੰਨੀ ਵਾਰੀ ਤੁਹਾਨੂੰ ਐਪਲੀਕੇਸ਼ਨ ਵੀ ਦਿੱਤੀ ਜੀ।
ਤੁਸੀਂ ਐਪਲੀਕੇਸ਼ਨਾਂ ਵੀ ਲਿਖੀਆਂ ਹੋਈਆਂ।
ਹਾਂਜੀ, ਕੋਈ ਉਰੇ ਉਦਣ ਵੋਟਾਂ ਵਾਲੇ ਦੇ ਨਾਲ ਹੀ ਉਹ ਮੁੜ ਕੇ ਬਈ ਇੱਕ ਵਾਰ ਮਤਲਬ ਮੈਕ 'ਚ ਬੋਲ ਗਈ, ਮੁੜ ਕੇ ਉਰੇ ਕੋਈ ਨਹੀਂ ਆਇਆ ਜੀ।
ਝਿੰਗੜਾਂ ਕਲਾਂ ਦੇ ਵਿੱਚ ਤੁਹਾਨੂੰ ਹਾਲਾਤ ਦਿਖਾਏ ਨੇ ਵੀ ਕਿਸ ਤਰ੍ਹਾਂ ਵੱਧ ਤੋਂ ਵੱਧ ਜਿਹੜੀ ਜ਼ਿੰਦਗੀ ਹੈ, ਲੋਕ ਇੱਥੇ ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ, ਮਕਾਨ ਗਿਰਨ ਨੂੰ ਪਏ ਨੇ, ਲੋਕ ਬਿਮਾਰੀਆਂ ਨਾਲ ਜੂਝ ਰਹੇ ਨੇ। ਤੇ ਉਸ ਤੋਂ ਬਾਅਦ ਪਿੰਡ ਦੇ ਮੌਜੂਦਾ ਸਰਪੰਚ ਕੋਲ ਪਹੁੰਚੇ ਆ ਤੇ ਸਰਪੰਚ ਸਾਹਿਬ ਨਾਲ ਮੌਜੂਦ ਨੇ, ਲੇਡੀਜ਼ ਨੇ ਤੇ ਉਹਨਾਂ ਦੇ ਬੇਟਾ ਜੀ ਨੇ, ਗੱਲਬਾਤ ਇਹ ਸਾਡੇ ਨਾਲ ਕਰਨਗੇ। ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕਿਵੇਂ ਦੇਖਦੇ ਹੋ ਤੁਸੀਂ ਵੀ ਇਸ ਪਿੰਡ ਦੇ ਵਿੱਚ ਰਹਿੰਦੇ ਹੋ, ਲੱਗਦਾ 6-7 ਘਰ ਛੱਡ ਗਈ, ਜਿਹੋ ਜਿਹੇ ਹਾਲਾਤ ਨੇ ਪਿੰਡ ਦੇ ਵਿੱਚ, ਕਿਵੇਂ ਦੇਖਦੇ ਹੋ?
ਹਾਂਜੀ, ਐਕਚੁਅਲੀ ਪਾਣੀ ਦਾ ਜਿਹੜਾ ਹੈਗਾ ਇੱਥੇ ਮੁੱਦਾ ਤਕਰੀਬਨ ਪਿਛਲੇ 2012 ਤੋਂ ਚੱਲ ਰਿਹਾ ਹੈ। ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਸੀਗੀ ਤੇ ਉਸ ਤੋਂ ਬਾਅਦ ਜੀ ਆਪਣਾ ਇੱਥੇ ਜਦੋਂ ਆਪਾਂ ਸਰਪੰਚ ਬਣੇ ਆ 2019 ਦੇ ਵਿੱਚ, ਆਪਾਂ ਨੇ ਸਭ ਤੋਂ ਪਹਿਲਾਂ ਪਿੰਡ ਦੇ ਜਿਹੜਾ ਛੋਟਾ ਟੋਬਾ ਹੈ ਉਹਨੂੰ ਪਟਾਇਆ। ਐਕਚੁਅਲੀ ਲੋਕਾਂ ਨੇ ਆਲੇ ਦੁਆਲੇ ਤੋਂ ਕਵਰ ਕੀਤਾ ਹੋਇਆ। ਉਹ ਰੈੱਡ ਜਿਹੜੀ ਹੈਗੀ ਲਾਲ ਲਕੀਰ ਦੇ ਜਿਵੇਂ ਆਪਾਂ ਕਹਿ ਦਿੰਦੇ ਅੰਦਰ ਹੈ, ਉਹਦੀ ਮਿਣਤੀ ਤਾਂ ਹੋ ਨਹੀਂ ਸਕਦੀ, ਪਰ ਜਿੰਨਾ ਕੁ ਉਹਦੇ ਵਿੱਚ ਸਪੇਸ ਸੀਗੀ ਉਹਨੂੰ ਇੱਕ ਵਾਰੀ ਆਪਾਂ ਨੇ ਫਰਵਰੀ 2019 ਦੇ ਵਿੱਚ ਪਟਾਇਆ, ਉਸ ਤੋਂ ਬਾਅਦ ਇਹ 21 ਦੇ ਵਿੱਚ ਪਟਾਇਆ, ਦੋ ਵਾਰੀ ਪਟਾਇਆ, ਮਗਰ ਲੋਕਾਂ ਨੇ ਫੇਰ ਕਵਰ ਕਰ ਲਿਆ, ਕਿਉਂਕਿ ਮੇਨ ਐਂਟਰੀ ਤਾਂ ਲੋਕਾਂ ਦੇ ਘਰਾਂ ਦੀ ਜਿਹੜੀ ਹੈਗੀ ਹੈ, ਪਰ ਟੋਬੇ ਵਾਲੀ ਸਾਈਡ ਨੂੰ ਵੀ ਲੋਕਾਂ ਨੇ ਦਰਵਾਜ਼ੇ ਰੱਖੇ ਹੋਏ ਨੇ। ਤੁਸੀਂ ਮੌਕੇ ਤੇ ਜਾ ਕੇ ਹੁਣ ਵੀ ਦੇਖ ਸਕਦੇ ਹੋ, ਜੇ ਚਾਰ ਘਰ ਹੈ, ਪੰਜ ਘਰ ਹੈ, ਸਾਰਿਆਂ ਨੇ ਟੋਬੇ ਵਾਲੀ ਸਾਈਡ ਨੂੰ ਵੀ ਭਰਨ ਲਈ ਕੂੜਾ ਕਬਾੜ ਸਾਰਾ ਕੁਝ ਉਹਦੇ ਵਿੱਚ ਸੁੱਟਦੇ ਨੇ।
ਤੁਸੀਂ ਕਹਿੰਦੇ ਹੋ ਵੀ ਕਵਰ ਕਰ ਲਿਆ ਹਨਾ, ਵੀ 2019 ਨੂੰ ਉਹ 21 ਚ ਆਪਾਂ ਲਾਸਟ ਪਟਾਈ ਕਰਾਈ ਸੀਗੀ, ਸਾਫ ਸਫਾਈ ਕਰਾਈ ਹੈ। ਤੇ ਬਾਈ ਹੁਣ 3-4 ਸਾਲ ਹੋ ਗਏ, ਪਰ ਹੁਣ ਵੀ ਕਰਵਾਉਣੀ ਸੀ, ਕਿਉਂਕਿ ਹੁਣ ਤਾਂ ਮੌਜੂਦਾ ਹਾਲਾਤ ਨੇ ਨਾ, ਆਪਾਂ ਪਿੱਛੇ ਵਾਲੀ ਛੱਡੋ, ਹੁਣ ਮੌਜੂਦਾ ਦੇਖੋ ਵੀ ਲੋਕ ਆਪਾਂ ਜੇ ਕਰੀਏ 15-20 ਮਕਾਨ ਹੋਣਗੇ, ਸਾਰੇ ਪਾਣੀ 'ਚ ਡੁੱਬੇ ਹੋਏ ਨੇ ਬਾਈ, ਛੱਤਾਂ ਗਿਰਨ ਨੂੰ, ਲੋਕ ਕਿਰਾਏ ਤੇ ਬੈਠੇ ਨੇ।
ਗੱਲ ਕੀ ਹੈ ਨਾ ਜੀ, 2014 ਤੋਂ ਲੈ ਕੇ 2019-20 ਤੱਕ ਆਪਣੇ 7-8 ਸਾਲ ਆ ਸਾਰੀਆਂ ਹੀ ਗਲੀਆਂ ਭਰੀਆਂ ਹੋਈਆਂ ਸੀ, ਜਿਨ੍ਹਾਂ ਦੀ ਆਪਾਂ ਨੇ ਉੱਪਰ ਤੱਕ ਹਾਈ ਕਮਾਂਡ ਤੱਕ ਜਿਹੜੀ ਹੈਗੀ ਹੈ ਨਾ ਐਪਲੀਕੇਸ਼ਨ ਰਿਟਨ 'ਚ ਵੀ ਸਾਰਾ ਕੁਝ ਕੰਪਲੇਂਟ ਕੀਤੀ ਹੋਈ ਹੈ।
ਇਹ ਕਦੋਂ ਦੀ ਗੱਲ ਹੈ ਬਾਈ?
ਇਹ 2022 ਦੀ ਹੈ। ਇਹ ਦਿੱਲੀ ਤੋਂ ਟੀਮ ਵੀ ਆਈ ਸੀ ਮੌਜੂਦਾ ਚੈੱਕ ਕਰਨ ਲਈ, ਤੇ ਉਧਰ ਜਿਵੇਂ ਸ਼ਾਦੀ ਕੋਈ ਫੰਕਸ਼ਨ ਹੁੰਦਾ ਸੀਗਾ, ਆਪਾਂ ਆਊਟਲੈਟ ਜਿਹੜਾ ਹੈਗਾ ਪਾਣੀ ਕਰਦੇ ਸੀਗੇ ਪਾਈਪ ਲਗਾ ਕੇ ਵੀ, ਉਹ ਵੀ ਲੋਕੀ ਕਰਨ ਨਹੀਂ ਸੀ ਦਿੰਦੇ। ਛੋਟੇ ਛੱਪੜ ਤੋਂ ਲੈ ਕੇ ਵੱਡੇ ਛੱਪੜ 'ਚ ਉਹ ਵੀ ਉਹਨਾਂ ਨੂੰ ਪ੍ਰੋਬਲਮ ਸੀਗੀ ਵੀ ਛੋਟੇ ਛੱਪੜ ਦਾ ਪਾਣੀ ਉੱਧਰ ਨਾ ਪਾਓ, ਜਦ ਕਿ ਜਿਹੜਾ ਬੜਾ ਛੱਪੜ ਹੈ ਉਹ ਵੀ ਲੋਕਾਂ ਨੇ ਸਾਰਾ ਕਵਰ ਕੀਤਾ ਹੋਇਆ।
ਨਹੀਂ ਬਾਈ, ਹੁਣ ਜੇ ਮੰਨ ਲਓ ਜੇ ਮਕਾਨ ਗਿਰ ਗਏ ਲੋਕ, ਕੋਈ ਬਿਮਾਰੀ ਫੈਲ ਗਈ, ਰੱਬ ਨਾ ਕਰੇ, ਫਿਰ ਜ਼ਿੰਮੇਵਾਰ ਕੌਣ ਹੋਊਗਾ?
ਜ਼ਿੰਮੇਵਾਰ ਐਕਚੁਅਲੀ ਗੱਲ ਕੀ ਹੈ ਨਾ ਜੀ, ਇੱਧਰ ਵੀ ਜਿਹੜਾ ਪਾਣੀ ਖੜਾ ਸੀ ਆ, ਮੇਰੇ ਫਾਦਰ ਸਾਹਿਬ ਦੇ ਇਹਨਾਂ ਦੀ ਪ੍ਰੋਬਲਮ ਆ ਗਈ ਸੀ, ਇਹੀ ਪ੍ਰੋਬਲਮ ਕਰਕੇ, ਗੰਦਗੀ ਕਰਕੇ ਆ ਨਾਲ ਇਹਨਾਂ ਦੀ ਡੈਥ ਹੋਈ ਹੈ, ਇਹਨਾਂ ਨੂੰ ਵੀ ਇਹੀ ਪ੍ਰੋਬਲਮ ਸੀਗੀ, ਗੰਦਗੀ ਕਰਕੇ ਹੀ ਆਈ।
ਤੁਹਾਨੂੰ ਪਤਾ, ਤੁਸੀਂ ਵੀ ਜੂਝ ਰਹੇ ਹੋ।
8-10 ਸਾਲ ਤੋਂ ਅਸੀਂ ਇਹੀ ਕੰਮ ਦੇ ਵਿੱਚ ਜੂਝ ਰਹੇ ਹਾਂ। ਤੇ ਉਸ ਤੋਂ ਬਾਅਦ ਜਦੋਂ ਆਪਾਂ ਨੇ 21 ਦੇ ਵਿੱਚ ਉਧਰ ਛੱਪੜ ਵੱਡਾ ਪਟਾਇਆ, ਉਹ ਵੀ ਕਵਰ ਕੀਤਾ ਹੋਇਆ ਲੋਕਾਂ ਨੇ, ਉਹਦੀ 7.25 ਲੱਖ ਰੁਪਏ ਗ੍ਰਾਂਟ ਆਈ ਸੀ, ਜਿਹਦੀ ਕਿ ਐਸਟੀਮੇਟ ਕਾਸਟ ਬਣ ਰਹੀ ਸੀ। ਜੇ ਆਪਾਂ ਪੂਰਾ ਚੈਂਬਰ ਲਗਾ ਕੇ ਕੰਕਰੀਟ ਦਾ ਫੁੱਟਪਾਥ ਬਣਾਇਆ ਹੋਇਆ 10 ਫੁੱਟ ਦਾ, ਐਸਟੀਮੇਟ ਤਿਆਰ ਕੀਤਾ ਸੀ, ਅਸੀਂ ਆਪ ਖੁਦ ਕੀਤਾ ਹੋਇਆ, ਪਟਿਆਲੇ ਤੋਂ ਲੈਬ ਤੋਂ ਕਰਵਾਇਆ ਸੀ। 56 ਲੱਖ ਰੁਪਏ ਦੀ ਕਾਸਟ ਦਾ ਐਸਟੀਮੇਟ ਤਿਆਰ ਹੋਇਆ ਸੀ, ਜਿਹਦੇ ਵਿੱਚੋਂ ਆਪਾਂ ਨੂੰ 56 ਲੱਖ ਤੋਂ 7 ਲੱਖ ਰੁਪਏ ਗ੍ਰਾਂਟ ਆਈ ਸੀ, ਜਿਹੜਾ ਉਹਦੇ ਤੇ ਛੱਪੜ ਤੇ ਲੱਗਿਆ। ਬਟ ਪਾਣੀ ਦੀ ਹੁਣ ਸਮੱਸਿਆ ਇਹ ਕਿ ਪਹਿਲਾਂ ਨਲਕੇ ਨੁਲਕੇ ਹੁੰਦੇ ਸੀ, ਹੁਣ ਟੂਟੀਆਂ ਤੇ ਬਾਕੀ ਸਮਰਸੀਬਲ ਨੇ, ਪਾਣੀ ਲੋਕਾਂ ਦਾ ਜਿਹੜਾ ਹੈਗਾ ਹੁਣ ਕੀ ਹੈ, ਜਿਹੜਾ ਪਸ਼ੂਆਂ ਦਾ ਗੋਬਰ ਤੱਕ ਉਹ ਸਾਰਾ ਵਿੱਚ ਹੀ ਖੜਾਉਂਦੇ ਨੇ।
ਇਹ ਕਹਿੰਦੇ ਨੇ ਵੀ ਗਲੀ ਬਣਾਈ ਹੈ ਜਿਹੜੀ, ਉਹ ਜਿਹੜਾ ਉਹ ਰਸਤਾ ਜਾ ਰਿਹਾ ਵੀ ਜਿਹੜਾ ਰਸਤਾ ਬਣਾਇਆ ਹੈ, ਵੀ ਸਰਪੰਚ ਸਾਹਿਬ ਨੇ ਆਪਣੀ ਸਾਈਡ ਤੋਂ ਉੱਚਾ ਕਰ ਲਿਆ, ਵੀ ਸਾਡੀ ਸਾਈਡ ਨੀਵਾਂ ਕਰਤਾ, ਵੀ ਜਿਹੜਾ ਹੁਣ ਪਾਣੀ ਹੈ ਵੀ ਇੱਕ ਤਾਂ ਬਲੋਕੇਜ ਹੋਈ ਵੀ ਹੈ ਪਾਈਪਲਾਈਨ, ਵੀ ਸਾਫ ਸਫਾਈ ਨਹੀਂ ਕਰਾ ਰਹੇ, ਸਾਨੂੰ ਤਾਂ ਇਦਾਂ ਕਹਿੰਦੇ ਨੇ।
ਨਹੀਂ, ਬਲੋਕੇਜ ਤਾਂ ਜੀ ਦੇਖੋ, ਇਹਦੇ ਵਿੱਚ ਬਲੋਕੇਜ ਜਿਹੜੀ ਹੈਗੀ, ਬਲੋਕੇਜ ਤਾਂ ਮੈਂ ਖੁਦ ਪੁੱਡਾ ਤੋਂ, ਮੋਹਾਲੀ ਤੋਂ ਸਪੈਸ਼ਲ ਮਸ਼ੀਨ ਬੁਲਾਈ ਤੀ, ਜਿਹਦਾ ਕੋਈ ਵੀ ਖਰਚਾ 1,18,000 ਰੁਪਏ ਉਹ ਖੁਦ ਅਸੀਂ ਪੇ ਕੀਤਾ ਹੋਇਆ, ਕੋਈ ਕਾਗਜ਼ਾਂ 'ਚ ਨਹੀਂ ਹੈਗਾ। ਉਹ ਸਾਰਾ ਮੈਂ ਹੀ ਜਿਹੜਾ ਹੈਗਾ ਆਪਣੇ ਖੁਦ ਪੇ ਕਰਕੇ ਸਾਰੀ ਡਰੇਨੇਜ ਲਾਈਨ, ਉਹਦੀ ਵੀਡੀਓਗ੍ਰਾਫੀ ਉਹ ਵੀਡੀਓ ਸਾਹਿਬ ਨੂੰ ਅਸੀਂ ਖੁਦ ਭੇਜੀ ਹੋਈ ਹੈ। ਤੇ ਜਿਹੜੇ ਬਾਕੀ 42 ਲੱਖ ਰੁਪਏ ਦਾ ਐਸਟੀਮੇਟ ਦੇ ਪੈਸੇ 42 47 ਜੋ ਰਹਿੰਦਾ ਹੈ, 56 ਲੱਖ ਚੋਂ 7 ਲੱਖ ਆਇਆ ਸੀ, ਉਹਨਾਂ ਨੇ 42 ਲੱਖ ਰੁਪਏ ਪਾਸ ਕਰਿਆ ਸੀ, ਬਟ ਉਹ ਹੁਣ ਤੱਕ ਆਪਾਂ ਕੋਲੇ ਪੈਸੇ ਨਹੀਂ ਆਏ ਕਿਉਂਕਿ ਉਹਦੀ ਗ੍ਰਾਂਟ ਨਹੀਂ ਆਈ। ਜਦੋਂ ਉਹ ਗ੍ਰਾਂਟ ਆ ਜਾਂਦੀ ਹੈ ਤਾਂ ਉਹ ਪ੍ਰੋਪਰ ਜਿਹੜਾ ਹੈਗਾ ਸਾਰੇ ਟੋਬੇ ਦੀ ਸਫਾਈ ਹੋ ਕੇ 10 ਫੁੱਟ ਦਾ ਆਲੇ ਦੁਆਲੇ ਫੁੱਟਪਾਥ ਉਹਦੇ ਰਾਊਂਡ ਦੇ ਵਿੱਚ ਤਾਂ ਕੀਤਾ ਸੀਗੀ। ਹੁਣ ਤਾਂ ਚਲੋ ਮਿਣਤੀ ਨਹੀਂ ਹੋ ਸਕਦੀ, ਪਰ ਉਹਦੇ ਵਿੱਚ ਜਦੋਂ ਫੁੱਟਪਾਥ ਬਣ ਜਾਂਦਾ ਹੈ ਤਾਂ ਲੋਕੀ ਅੱਗੇ ਨਹੀਂ ਵਧਣਗੇ, ਵੀ ਜਿੰਨਾ ਟੋਬਾ ਹੋਣਾ ਮੌਜੂਦਾ ਹੈਗਾ ਉਨਾ ਹੀ ਰਹੇ।
ਬਾਈ ਹੱਲ ਕੀ ਹੋਊਗਾ ਹੁਣ ਅਖੀਰ ਚ ਤਾਂ ਇਹੀ ਹੈ ਵੀ ਕਿਉਂਕਿ ਤੁਸੀਂ ਬੀਡੀਪੀਓ ਸਾਹਿਬ ਨਾਲ ਕੋਈ ਗੱਲਬਾਤ ਕੀਤੀ ਜਾਂ ਸੈਕਟਰੀ ਸਾਹਿਬ ਨਾਲ ਜਾਂ ਐਸਡੀਐਮ ਸਾਹਿਬ ਨਾਲ ਕੋਈ ਗੱਲਬਾਤ ਕੀਤੀ ਹੋਵੇ?
ਸਰ, ਅਸੀਂ ਤਾਂ ਰਿਟਨ 'ਚ ਭੇਜਿਆ ਹੋਇਆ ਕੰਪਲੇਂਟਾਂ, ਮੇਰੇ ਖਿਆਲ 7-8 ਵਾਰੀ ਕੰਪਲੇਂਟ ਕਰ ਚੁੱਕੇ ਹਾਂ, ਕਿਉਂਕਿ ਹੁਣ ਸਾਡੇ ਕੋਲੋਂ ਵੀ ਜਿਹੜਾ ਹੈਗਾ ਕਾਫੀ ਪੈਸੇ ਅਸੀਂ ਖੁਦ ਵੀ ਲਾ ਚੁੱਕੇ ਹਾਂ। ਹੁਣ ਜਿਵੇਂ ਪੰਪ ਆਊਟ ਵੀ ਕਰਾਉਂਦੇ ਆ ਪਾਣੀ, ਅਸੀਂ ਡੀਜ਼ਲ ਦੇ ਪੈਸੇ ਘਰੋਂ ਹੀ ਦਿੰਦੇ ਹਾਂ, ਕੋਈ ਆਪਾਂ ਕੋਲੇ ਗ੍ਰਾਂਟ ਨਹੀਂ ਆ ਰਹੀ, ਕੋਈ ਕੁਝ ਨਹੀਂ ਆ ਰਿਹਾ। ਬਟ ਜਿਹੜਾ ਐਸਟੀਮੇਟ ਹੈ, ਜਿਵੇਂ ਹੁਣ ਪੈਸੇ ਆ ਜਾਣਗੇ ਸੈਂਕਸ਼ਨ ਹੋ ਕੇ ਨਾ, ਜਦੋਂ ਫੰਡ ਆਣਗੇ ਪੇਮੈਂਟ ਉਦੋਂ ਹੀ ਹੋਊਗੀ।
ਬਾਈ ਲੋਕ ਤਾਂ ਕਹਿੰਦੇ ਨੇ ਵੀ ਸਰਪੰਚ ਸਾਹਿਬ ਨੇ ਉੱਥੇ ਮੋਟਰ ਰੱਖੀ ਹੋਈ ਹੈ ਵੀ ਜਿਹਨੂੰ ਕਿਸੇ ਦੇ ਘਰੇ ਕੋਈ ਪ੍ਰੋਗਰਾਮ ਹੁੰਦਾ ਵਿਆਹ ਸ਼ਾਦੀ ਦਾ, ਵੀ ਆਪਣਾ ਪੱਲਿਓਂ ਪੈਸੇ ਲਾ ਕੇ ਵੀ ਪਾਣੀ ਕੱਢ ਸਕਦਾ, ਨਹੀਂ ਤਾਂ ਅਦਰਵਾਈਜ਼।
ਨਹੀਂ, ਪਾਣੀ ਨਹੀਂ ਜੀ, ਪਾਣੀ ਤਾਂ ਜਿਹੜਾ ਵੀ ਆਪਾਂ ਡੀਜ਼ਲ ਨੂੰ ਪੈਸੇ ਦਿੰਦੇ, ਜਿਹੜੇ ਬੰਦੇ ਦੇ ਘਰੇ ਰੱਖੀ ਹੋਈ ਹੈ ਨਾ ਮੋਟਰ ਇੱਥੇ ਉਹਨਾਂ ਨੂੰ ਮਤਲਬ ਆਪਾਂ ਦੋ, ਇੱਕ ਛੋਟੇ ਛੱਪੜ ਦੇ ਵਿੱਚ ਰੱਖੀ ਹੋਈ ਹੈ ਮੋਟਰ, ਉਹ ਰੱਖੀ ਹੋਈ ਅਸੀਂ ਆਪ ਲੈ ਕੇ ਦਿੱਤੀ 16,000 ਰੁਪਏ ਦੀ, ਉਹ ਹੈਗੀ ਬਿਜਲੀ ਵਾਲੀ, ਉਹ ਬਿਜਲੀ ਤੋਂ ਆਪਾਂ ਧਰਮਸ਼ਾਲਾ ਤੋਂ ਹੀ ਚਲਵਾਉਂਦੇ ਆ, ਧਰਮਸ਼ਾਲਾ ਦਾ ਬਿੱਲ ਪੇ ਅਸੀਂ ਖੁਦ ਕਰਦੇ ਆ। ਤੇ ਜਿਹੜਾ ਹੈਗਾ ਇੱਧਰ ਵੱਡੇ ਛੱਪੜ ਵਾਲੀ ਸਾਈਡ ਰੱਖੀ ਹੋਈ ਹੈ, ਉਹ ਹੈਗੀ ਡੀਜ਼ਲ ਦੇ, ਉਹਦਾ ਡੀਜ਼ਲ ਆਪਾਂ ਪੇ ਕਰਦੇ ਆ ਜਿੰਨਾ ਵੀ ਹੈਗਾ। ਜਿਹੜੇ ਬੰਦੇ ਨਰਤੇਜ ਸਿੰਘ ਦੇ ਰੱਖੀ ਹੋਈ ਹੈ, ਉਹਨਾਂ ਦੇ ਵਿੱਚ ਜਿੰਨਾ ਵੀ ਹੈਗਾ ਜਦੋਂ ਵੀ ਚਲਾਉਂਦੇ ਆ, ਜੇ ਉਹਨਾਂ ਨੂੰ ਖੇਤ ਲਈ ਜ਼ਰੂਰਤ ਹੁੰਦੀ ਹੈ ਤਾਂ ਉਹ ਖੁਦ ਆਪ ਚਲਾਉਂਦੇ ਨੇ, ਜੇ ਪਾਣੀ ਖੇਤ ਲਈ ਯੂਜ਼ ਕਰਨਾ। ਜੇ ਅਸੀਂ ਕਢਵਾਉਂਦੇ ਆ ਤਾਂ ਅਸੀਂ ਡੀਜ਼ਲ ਦੇ ਪੈਸੇ ਖੁਦ ਦਿੰਦੇ ਆ।
ਬਈ ਹਲਕਾ ਇੰਚਾਰਜ ਮੈਡਮ ਅਨਮੋਲ ਗਗਨ ਮਾਨ ਨੇ ਪਿੰਡਾਂ ਦੇ ਵਿੱਚ ਵਿਚਰਦੇ ਨੇ, ਕਿ ਉਹਨਾਂ ਨਾਲ ਸੰਪਰਕ ਕੀਤਾ? ਕਿਉਂਕਿ ਅਕਸਰ ਪਿੰਡਾਂ ਦੇ ਵਿੱਚ ਆਉਂਦੇ ਨੇ, ਲੋਕਾਂ ਦੀ ਇਹ ਜਿਹੜੀ ਇਹ ਪ੍ਰੋਬਲਮ ਹੁੰਦੀਆਂ ਨੇ, ਗੱਲਬਾਤ ਕਰਦੇ ਨੇ।
ਸਰ, ਉਹਨਾਂ ਦੀ ਇੱਥੇ ਆਪਣਾ ਮਾਜਰੀ ਵਿਖੇ ਕੈਂਪ ਲਗਾਇਆ ਸੀ ਵੀ ਸਮੱਸਿਆਵਾਂ ਲਿਖਾਓ। ਸਭ ਤੋਂ ਪਹਿਲਾਂ ਆਪਾਂ ਨੇ ਕੋਈ ਵੀ ਪਿੰਡ ਦੀ ਹੋਰ ਸਮੱਸਿਆ ਨਹੀਂ ਲਿਖਾਈ ਹੋਈ, ਉਹਦੇ ਵਿੱਚ ਸਭ ਤੋਂ ਪਹਿਲਾ ਨੰਬਰ ਟੋਬੇ ਦੀ ਸਫਾਈ ਦਾ ਔਰ ਪਾਣੀ ਨੂੰ ਲੈ ਕੇ ਹੀ ਹੈ, ਕਿਉਂਕਿ ਸਾਨੂੰ ਤਾਂ ਖੁਦ ਪਤਾ 10 ਸਾਲ ਤੋਂ ਅਸੀਂ ਆਪ ਇਹੀ ਪਾਣੀ ਦੇ ਵਿੱਚ ਜੂਝ ਰਹੇ ਹਾਂ।
ਕਿੰਨੇ ਕਿੰਨੇ ਕੁ ਦਿਨ ਹੋ ਗਏ ਲਿਖਾਈ ਨੂੰ?
ਤਕਰੀਬਨ ਅੱਜ ਤੋਂ 3 ਕੁ ਮਹੀਨੇ ਪਹਿਲਾਂ ਕੈਂਪ ਲੱਗਿਆ ਸੀ।
3 ਕੁ ਮਹੀਨੇ। ਕੋਈ ਆਇਆ ਰਿਵਰਟ ਆਇਆ ਸਰਕਾਰ ਵੱਲੋਂ?
ਸਰ, ਕੁਝ ਨਹੀਂ ਆਇਆ ਉਹਦਾ ਤੇ
ਕੋਈ ਫੋਨ, ਕੋਈ ਮੈਸੇਜ, ਕੁਝ ਨਹੀਂ ਆਇਆ?
ਕੋਈ ਵੀ ਉਹਦਾ ਹੱਲ ਨਹੀਂ ਹੋਇਆ ਜੀ। 2014 ਚ ਇਹੀ ਸਮੱਸਿਆ ਕਰਕੇ ਮੇਰੇ ਫਾਦਰ ਸਾਹਿਬ ਦੇ ਬੈਕ ਤੇ ਪ੍ਰੋਬਲਮ ਹੋ ਗਈ ਸੀ, 40 ਦੇ ਵਿੱਚ ਦੋ ਆਪਰੇਸ਼ਨ ਹੋਏ ਨੇ ਇਹਨਾਂ ਦੇ।
ਮੇਜਰ ਆਪਰੇਸ਼ਨ, ਜਦ ਕਿ ਉਹ ਗੰਦਗੀ ਨੂੰ ਦੇ ਕੇ।
ਬਾਈ, ਗੱਲਬਾਤ ਉਹੀ ਹੈ ਨਾ ਵੀ ਹੁਣ ਤੁਸੀਂ ਵੀ ਜੂਝ ਰਹੇ ਹੋ, ਇਹ ਲੋਕ ਵੀ ਜੂਝ ਰਹੇ ਹੈ, ਤਾਂ ਇੱਕ ਪਿੰਡ ਹੈ, ਹਨਾ ਜੀ? ਕਿਤੇ ਨਾ ਕਿਤੇ ਇਸ ਚੀਜ਼ ਦਾ ਹੱਲ ਕੱਢਿਆ ਜਾਣਾ ਚਾਹੀਦਾ।
ਸਰ, ਮੈਂ ਤਾਂ ਆਪ ਜਿਹੜਾ ਹੈਗਾ ਸਾਰੇ ਉੱਚੇ ਤੋਂ ਉੱਚੇ ਅਦਾਰਿਆਂ ਤੱਕ ਆਪਾਂ ਨੇ ਕੰਪਲੇਂਟ ਕਰ ਚੁੱਕੇ ਹਾਂ, ਕਿਉਂਕਿ ਸਾਨੂੰ ਪਤਾ ਅਸੀਂ ਖੁਦ ਜੂਝ ਰਹੇ ਹਾਂ। ਹੁਣ ਲੋਕਾਂ ਨੂੰ ਲੰਘਣਾ ਬਹੁਤ ਮੁਸ਼ਕਲ ਹੈ, ਜਦ ਕਿ ਅਸੀਂ ਵੀ 10 ਸਾਲ ਹੋ ਗਏ ਇਹੀ ਸਮੱਸਿਆ ਕਰਕੇ ਹੀ ਆਪਾਂ ਜਿਹੜੀ ਇਹ ਪ੍ਰੋਬਲਮ ਦੇ ਵਿੱਚ ਹੀ ਲੋਕ ਜੂਝ ਰਹੇ ਸੀ। ਅਸੀਂ ਤਾਂ ਖੁਦ ਇਹ ਸਾਡੇ ਘਰ ਦੀਆਂ ਦੋ ਐਂਟਰੀਆਂ ਨੇ, ਅਸੀਂ ਗੇਟ ਖੋਲ੍ਹਿਆ ਹੋਇਆ ਸੀਗਾ, ਇਧਰੋਂ ਲੋਕੀ ਵਿੱਚੋਂ ਨਿਕਲਦੇ ਰਹੇ ਆ, ਕਿਉਂਕਿ ਬਾਹਰ ਗਲੀ 'ਚ ਜਾਣ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਸੀਗੇ।
ਠੀਕ ਹੈ ਜੀ। ਸੋ ਇਹ ਤਸਵੀਰਾਂ ਨੇ ਪਿੰਡ ਝਿੰਗੜਾਂ ਕਲਾਂ ਦੀਆਂ, ਜਿੱਥੇ ਕਿ ਲੋਕਾਂ ਨਾਲ ਗੱਲਬਾਤ ਕੀਤੀ ਸੀ। ਲੋਕ ਕਹਿੰਦੇ ਵੀ ਅਸੀਂ ਦਿਨ ਪ੍ਰਤੀ ਦਿਨ ਜਿਹੜਾ ਪਾਣੀ ਦੇ ਵਿੱਚ ਜ਼ਿੰਦਗੀ ਬਤੀਤ ਕਰ ਰਹੇ ਹਾਂ। ਤਾਂ ਉਸ ਤੋਂ ਬਾਅਦ ਪਿੰਡ ਦੇ ਮੌਜੂਦਾ ਸਰਪੰਚ ਨੇ, ਲੇਡੀਜ਼ ਨੇ, ਉਹ ਤੇ ਉਹਨਾਂ ਦੇ ਬੇਟੇ ਨੇ ਗੱਲਬਾਤ ਕੀਤੀ, ਦੱਸਿਆ ਵੀ ਅਸੀਂ ਜਿਹੜੀ ਐਪਲੀਕੇਸ਼ਨ ਹੈ, ਚਾਹੇ ਬੀਡੀਪੀਓ ਸਾਹਿਬ ਹੋਣ, ਚਾਹੇ ਸੈਕਟਰੀ ਸਾਹਿਬ ਹੋਣ, ਐਸਡੀਐਮ ਸਾਹਿਬ ਤੱਕ, ਉੱਚ ਅਧਿਕਾਰੀਆਂ ਤੱਕ ਜਿਹੜੀਆਂ ਐਪਲੀਕੇਸ਼ਨ ਲਿਖਤੀ ਰੂਪ ਵਿੱਚ ਦਿੱਤੀਆਂ ਨੇ ਤੇ ਆਪ ਵੀ ਪੀੜਤ ਨੇ ਪਾਣੀ ਨੂੰ ਲੈ ਕੇ। ਸੋ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ, ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ, ਜਲਦ ਤੋਂ ਜਲਦ ਇਸ ਦਾ ਹੱਲ ਕੱਢਿਆ ਜਾਵੇ, ਕਿਉਂਕਿ ਜਿਹੜੇ ਲੋਕ ਨੇ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਕੈਮਰਾਮੈਨ ਅਮਨ ਦੇ ਨਾਲ ਹਰਜੋਤ ਸਿੰਘ, KHANNA Times TV। ਧੰਨਵਾਦ।